ਮੇਰੇ ਭਰਾ ਨੇ ਮੈਨੂੰ ਫੋਨ ਲਾ ਕੇ ਦੱਸਿਆ ਵੀ ਆਪਣੇ ਖੇਤ ਕੋਲੇ ਇੱਕ ਮੁੰਡਾ ਡਿੱਗਿਆ ਪਿਆ, ਸ਼ਾਇਦ ਉਹ ਮਰ ਗਿਆ। ਜਦੋਂ ਜਾ ਕੇ ਉੱਥੇ ਦੇਖਿਆ ਤੇ ਉਹ ਬਿਲਕੁਲ ਬੇਹੋਸ਼ੀ ਦੀ ਹਾਲਤ 'ਤੇ ਸੀਗਾ। ਨਸ਼ੇ ਦਾ ਟੀਕਾ ਉਹਨੇ ਲਾਇਆ ਹੋਇਆ ਸੀਗਾ, ਕੋਲੇ ਸਿਰਿੰਜ ਵੀ ਉਹਦੇ ਪਈ ਸੀ, ਪਾਣੀ ਦੀ ਬੋਤਲ ਪਈ ਸੀ। ਉਹਦੀ ਜੇਬ ਦੇ ਵਿੱਚੋਂ ਇੱਕ ਪ੍ਰੈਗੇ ਦਾ ਪੱਤਾ ਨਿਕਲਿਆ ਪੂਰਾ ਸਾਬਤਾ। ਵੀਡੀਓ ਵਾਇਰਲ ਹੋਣ ਤੋਂ ਬਾਅਦ ਆਪਣੇ ਥਾਣਾ ਜੀਤਵਾਲ ਤੋਂ SHO ਇਹ ਸਾਰੀ ਜਾਣਕਾਰੀ ਉਹਨਾਂ ਨੇ ਮੈਥੋਂ ਲੈ ਕੇ ਤੇ ਮੈਨੂੰ ਕਹਿੰਦੇ ਤੂੰ ਵੀਡੀਓ ਡਿਲੀਟ ਕਰ। ਮੈਂ ਕਿਹਾ ਜੀ ਵੀਡੀਓ ਡਿਲੀਟ ਕਰਨ ਦਾ ਕੀ ਮਤਲਬ ਹੋਇਆ? ਜਦੋਂ ਮੈਂ ਉਹਨੂੰ ਜਨਾਬ ਸਤਿ ਸ੍ਰੀ ਅਕਾਲ DSP ਸਾਹਿਬ ਨੂੰ ਕਿਹਾ ਤੇ ਉਹਨਾਂ ਨੇ ਮੈਨੂੰ ਪੈਂਦੇ ਸਾਰ ਹੀ ਕਹਿੰਦੇ ਤੂੰ ਵੀਡੀਓ ਡਿਲੀਟ ਕਰ ਦੇ, ਨਹੀਂ ਅਸੀਂ ਕਰਾ ਲਾਂਗੇ। ਮੈਂ ਕਿਹਾ ਹਾਂ ਹਾਂ।
ਨਹੀਂ ਅਸੀਂ ਕਰਾ ਲਾਂਗੇ।
ਤੇ ਘਰੇ ਆਉਣ ਸਾਰ ਹਜੇ ਮੈਂ ਆ ਕੇ ਪਾਣੀ ਹੀ ਪੀਤਾ ਸੀ ਤੇ ਮਗਰ ਹੀ ਫੇਰ ਸਾਰੀ ਪੁਲਿਸ ਪਾਰਟੀ ਬਣੀ ਤਣੀ ਤੇ ਨਾਲ ਢੁੱਡੀ ਕੇ ਪਿੰਡ ਦੇ ਸਰਪੰਚ ਨੂੰ ਲੈ ਕੇ ਫੇਰ ਘਰੇ ਆ ਕੇ ਬਹਿ ਗਏ। ਬਸ ਬਾਰ-ਬਾਰ ਇਹੀ ਗੱਲ, ਤੁਸੀਂ ਵੀਡੀਓ ਡਿਲੀਟ ਕਰੋ, ਵੀਡੀਓ ਡਿਲੀਟ ਕਰੋ। ਜੀ ਰਾਤ 12:30 ਵਜੇ ਤੱਕ ਮੇਰੇ ਘਰੇ ਬੈਠੇ ਰਹੇ ਆ। 12:30 ਪੌਣੇ 1 ਵਜੇ ਸਾਰੇ ਉੱਠ ਕੇ ਗਏ ਆ। 10-15 ਬੰਦੇ ਪੁਲਿਸ ਵਾਲੇ ਮੁਲਾਜ਼ਮ ਮੇਰੇ ਘਰੇ ਸੀਗੇ ਤੇ 10-15 ਆਪਣੀ ਬੀਚ ਤੇ ਸੜਕ ਤੇ ਗੱਡੀਆਂ ਖੜੀਆਂ ਸੀ ਤਿੰਨ ਚਾਰ। ਵੀ ਮੈਂ ਤਾਂ ਮਾੜੀ ਮੋਟੀ ਜਾਣਕਾਰੀ ਰੱਖਦਾ, ਧਰਨੇ ਧੁਰਨੇ ਜਾਂਦਾ ਰਹਿਣਾ, ਚੱਲ ਅਵੇਅਰ ਆ ਥੋੜ੍ਹੇ ਜਿਹੇ। ਵੀ ਜੇ ਕੋਈ ਆਮ ਬੰਦਾ ਹੁੰਦਾ ਤਾਂ ਉਹਨਾਂ ਨੇ ਤਾਂ ਘਰੋਂ ਹੀ ਚੱਕ ਕੇ ਲੈ ਜਾਣਾ ਸੀ ਬੰਦੇ ਨੂੰ। ਹੋ ਸਕਦਾ ਮੋਬਾਇਲ ਮਮੂਲ ਮੁੱਦਾ ਹੀ ਖਤਮ ਕਰ ਦਿੰਦੇ ਵੀ ਕਿਹਨੇ ਵੀਡੀਓ ਪਾਈ ਸੀ, ਕੀ ਹੋਇਆ ਸੀਗਾ। ਇੱਥੇ ਬਾਈ ਬਿਲਕੁਲ ਲੁੱਟ ਮੱਚੀ ਹੋਈ ਆ। ਇੱਧਰ ਉਹ ਮੁੰਡਾ ਮਾਰਿਆ ਹੀ ਆ, ਮਾਸਟਰ ਸੀਗਾ ਜਿਹੜਾ।
ਸਾਡੇ ਸਾਹਮਣੇ ਟੀਕਾ ਲਾਉਂਦੇ ਆ, ਸਾਰੇ ਬੰਦੇ ਸਾਹਮਣੇ ਲਾਉਂਦੇ ਟੀਕਾ, ਅਸੀਂ ਰੋਕਦੇ ਨਹੀਂ ਕਿਸੇ ਨੂੰ, ਲਾਂਦਾ ਲਾਏ ਮਰਦਾ ਮਰੇ, ਕਿਉਂਕਿ ਉਹਨੂੰ ਰੋਕਾਂਗੇ ਉਹਨੇ ਸਾਨੂੰ ਹੀ ਘੇਰਣਾ ਤੀਏ ਦਿਨ। ਸਾਡੀਆਂ ਮੋਟਰਾਂ ਦੇ ਟੀਕੇ ਲਾਉਂਦੇ ਪਰ ਅਸੀਂ ਪਾਣੀ ਨਹੀਂ ਪੀਂਦੇ ਖੇਤ 'ਚ ਡਰਦੇ। ਕੀ ਪਤਾ
ਛੱਡਦੇ ਨਹੀਂ ਖੇਲ 'ਚ ਪਾਣੀ ਛੱਡਦੇ ਨਹੀਂ ਲੋਕ, ਅਸੀਂ ਖਾਲੀ ਪਈਆਂ ਸਾਡੀਆਂ।
ਕਾਹਤੋਂ ਨਹੀਂ ਛੱਡਦੇ?
ਇਹ ਪੀ ਕੇ ਮਰਨਗੇ ਹਲੇ ਇੱਥੇ ਮੋਟਰ ਤੇ ਜਾ ਕੇ। ਹਲੇ ਇੱਕ ਦੋ ਦਿਨ ਮੁੰਡਾ ਹੁਣ ਇੱਥੇ ਹੁਣ ਮਰਿਆ, ਇੱਕ ਦਿਨ ਪਹਿਲਾਂ ਮੁੰਡਾ ਮਰਿਆ, ਦੋ ਮੁੰਡੇ ਲਗਾਤਾਰ ਮਰ ਗਏ ਹੁਣ।
ਮੈਂ ਕਿਹਾ ਜਦੋਂ ਅਸੀਂ ਨਾਂ ਲੈ ਕੇ ਕਿਸੇ ਦਾ ਦੱਸ ਦੇ ਵੀ ਆਹ ਨਸ਼ਾ ਵੇਚਦਾ, ਉਹ ਸਾਨੂੰ ਘਰੇ ਧਮਕੀਆਂ ਦੇਣ ਆ ਜਾਂਦੇ ਆ। ਅੱਗੇ ਦੋ ਜਣੇ ਮੈਚ ਗਏ ਸੀਗੇ ਨਾਂ ਲੈ ਕੇ, ਉਹ ਬਾਅਦ 'ਚ ਧਮਕੀਆਂ ਦੇਣ ਲੱਗ ਗਿਆ ਕਿ ਮੈਨੂੰ ਵੀ ਤਾਂ ਹੀ ਵੇਚਾਂਗੇ, ਤੁਸੀਂ ਹਟਾ ਕੇ ਦਿਖਾ ਦਿਓ।
ਭਗਵੰਤ ਮਾਨ ਤਾਂ ਕਹਿੰਦਾ ਨਾਲ ਖੜਿਆ, ਤੁਹਾਨੂੰ ਦੱਸੋ ਸਹੀ।
ਨਹੀਂ, ਨਾਲ ਨਹੀਂ ਖੜਦੇ ਜੀ ਉਹ। ਪੁਲਿਸ ਵਾਲਿਆਂ ਦਾ ਮੈਨੂੰ ਫੋਨ ਆਉਣ ਲੱਗ ਗਿਆ ਫਿਰ ਨਾਲ ਹੀ ਥਾਣੇ ਦੇ ਵਿੱਚੋਂ, ਤੇ ਉਹਨਾਂ ਨੇ ਜਾਣੀ ਕਿ ਧਮਕੀਆਂ ਮੈਨੂੰ ਦਿੱਤੀਆਂ ਵੀ ਪੁਲਿਸ ਨੇ ਵੀ ਮੈਨੂੰ। ਹਾਂਜੀ।
ਆ ਸੂਏ ਤੋਂ ਹੋ ਕੇ ਜੱਤਵਾਲ ਨੂੰ ਜਾਵੜੋ, ਸੂਏ ਸੂਏ ਘੱਟੋ ਘੱਟ ਤੁਹਾਨੂੰ 20 ਮੋਟਰਸਾਈਕਲ ਮਿਲਣਗੇ ਟੀਕੇ ਲਾਉਂਦੇ ਰਾਹ 'ਚ ਮੁੰਡੇ।
ਇਹ ਹਾਲਾਤ ਹੈ।
ਆਹ ਹਾਲਾਤ ਆ ਸਾਡੇ ਪਿੰਡ ਦੇ।
ਸਾਡੇ ਪਿੰਡ 'ਚ ਜੰਨ ਨਹੀਂ ਚੜ੍ਹਨੀ, ਹਾਲਾਤ ਹੋ ਗਏ ਆ ਤੇ ਮੁੰਡਾ ਨਾ ਬਚਿਆ ਤਾਂ ਜੰਨ ਕਿੱਥੋਂ ਚੜੂਗੀ?
ਇਹ ਹਾਲਾਤ ਹੋ ਗਏ।
ਬਹੁਤ ਮਾੜੇ ਹੋ ਗਏ ਆ ਜੀ। ਮਤਲਬ ਆ ਹੁਣ ਪਿੱਛੇ ਜੇ 2 ਦਿਨਾਂ ਦੇ ਵਿੱਚ 2 ਨੌਜਵਾਨਾਂ ਦੀ ਮੌਤ ਹੋਈ ਆ।
ਭਗਵੰਤ ਮਾਨ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ ਆ, ਮੰਨਦੇ ਹੋ?
ਉਹ ਭਗਵੰਤ ਮਾਨ ਹੋਣੀ ਤਾਂ ਵੀ ਬਹੁਤ ਕੁ ਕਹਿੰਦੇ ਆ, ਉਹ ਤਾਂ ਪਹਿਲਾਂ ਵੀ ਬਹੁਤ ਕੁ ਕਹਿੰਦਾ ਹੁੰਦਾ ਜਦੋਂ ਰੀਲਾਂ ਬਣਾਉਂਦਾ ਸੀ, ਤੇ ਹੋਇਆ ਤਾਂ ਕੁਛ ਨਹੀਂਗਾ। ਅੱਜ ਜਿੰਨੇ ਕੁ ਇੱਥੇ ਖੜੇ ਆ, ਇਹਨਾਂ ਤੋਂ ਬਿਨਾਂ ਫਿਰ ਮੈਂ ਤਾਂ ਵੀ ਬਾਕੀ ਜਿਹਦੇ ਮਰਜ਼ੀ ਘਰੇ ਵੜ ਜਾਓ, ਜਿੰਨਾ ਮਰਜ਼ੀ ਲੈ ਲਓ ਚਿੱਟਾ।
ਹੁਣ ਸਾਡੇ ਪਿੰਡ ਦੇ ਵਿੱਚ ਕਿੰਨੇ ਬਲੈਕੀਏ ਆ, ਕਿੰਨੇ ਵਾਰ ਅਸੀਂ ਇਹਨਾਂ ਨੂੰ ਲਿਸਟਾਂ ਦਿੱਤੀਆਂ ਵਾ। ਪਿਛਲੇ ਸਾਲ ਅਸੀਂ ਬਾਬਾ ਰੂੜ ਸਿੰਘ ਦੀ ਜਗ੍ਹਾ 'ਚ ਘੱਟੋ ਘੱਟ 1000 ਬੰਦੇ ਦਾ ਇਕੱਠ ਕੀਤਾ ਤੇ ਜਿਹੜਾ ਉਹ ਯੂਪੀ ਸਾਡੇ ਪਿੰਡ ਦਾ ਮੇਨ ਬਲੈਕੀਆ ਸੀਗਾ, ਉਹਦੀ ਗਲੀ ਦੇ ਵਿੱਚ ਅਸੀਂ ਬੋਰਡ ਲਾਈ ਰੱਖਿਆ ਵੀ ਇਸ ਗਲੀ 'ਚ ਸ਼ਰੇਆਮ ਨਸ਼ਾ ਵਿਕਦਾ। ਇੱਕ ਮੰਨ ਲਾ 6 ਮਹੀਨੇ ਅਸੀਂ ਧਰਨਾ ਲਾਈ ਰੱਖਿਆ ਸਾਲ ਦੇ ਕਰੀਬ ਤੇ ਹਜ਼ਾਰਾਂ ਬੰਦਿਆਂ ਦਾ ਅਸੀਂ ਇਕੱਠ ਕੀਤਾ। ਕਈ ਵਾਰ ਅਸੀਂ ਲਿਸਟਾਂ ਦੇ ਚੁੱਕੇ ਹਾਂ, ਉਹੀ ਬੰਦੇ ਪੁਰਾਣੇ ਬੰਦੇ ਸਾਰੇ ਨਸ਼ਾ ਵੇਚੀ ਜਾਂਦੇ ਆ।
ਤੇ ਇੱਥੇ ਰਾਤ ਦੇ ਸਮੇਂ ਤਾਂ ਗੱਲ ਦੂਰ ਦੀ ਰਹੀ ਜੀ, ਦਿਨ ਵੇਲੇ ਵੀ ਲੁੱਟ ਖੋਹਾਂ, ਮੋਟਰਸਾਈਕਲ ਬਹੁਤ ਯਾਨੀ ਕਿ ਚੋਰ ਚਰੱਪਾ ਬੜਾ ਹੋ ਰਿਹਾ ਜੀ।
ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ ਤੇ ਜਿਹਦੇ ਵਿੱਚ ਉਹ ਇਹ ਕਹਿੰਦੀ ਹੈ ਕਿ ਜੇ ਨਸ਼ੇ ਬਾਰੇ ਤੁਹਾਡੇ ਕੋਲੇ ਕੋਈ ਜਾਣਕਾਰੀ ਹੈ ਤੇ ਸਾਨੂੰ ਦੱਸੋ। ਇੱਥੋਂ ਤੱਕ ਕਹਿ ਦਿੰਦੀ ਹੈ ਕਿ ਪੰਜਾਬ ਦੇ ਵਿੱਚੋਂ 99% ਨਸ਼ਾ ਖਤਮ ਹੋ ਗਿਆ। ਇਹ ਭਾਸ਼ਣ ਅਰਵਿੰਦ ਕੇਜਰੀਵਾਲ ਦਾ ਹੈ। ਪਰ ਜਦ ਕੋਈ ਨਸ਼ੇ ਬਾਰੇ ਸੂਚਨਾ ਦਿੰਦਾ ਹੈ, ਨਸ਼ੇ ਬਾਰੇ ਵੀਡੀਓ ਪਾਉਂਦਾ ਹੈ, ਨਸ਼ੇ ਬਾਰੇ ਕੋਈ ਗੱਲ ਜਨਤਕ ਕਰਦਾ ਹੈ, ਤਾਂ ਫਿਰ ਇਸੇ ਹੀ ਸਰਕਾਰ ਦੀ ਪੁਲਿਸ ਉਹ ਵਿਅਕਤੀ ਨੂੰ ਦਬਾਉਣ ਆ ਜਾਂਦੀ ਹੈ। ਇਹ ਪੰਜਾਬ ਦੀ ਕੋਈ ਪਹਿਲੀ ਘਟਨਾ ਨਹੀਂ। ਇਸ ਤੋਂ ਪਹਿਲਾਂ ਜਿਹੜਾ ਭਾਈ ਬਖਤੌਰ ਸਿੰਘ ਵਿਖੇ ਇੱਕ ਨੌਜਵਾਨ ਵੱਲੋਂ ਪਿੰਡ ਵਿਕਾਊ ਲਿਖਣ ਤੇ ਨਸ਼ੇ ਕਰਕੇ ਉਹਨੂੰ ਦਬਾਉਣ ਦੀ, ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਹੁਣ ਇਸੇ ਤਰੀਕੇ ਦਾ ਮਾਮਲਾ ਪਿੰਡ ਚੂੜਚੱਕ, ਮੋਗਾ ਦੇ ਪਿੰਡ ਚੂੜਚੱਕ ਦੇ ਵਿੱਚੋਂ ਆਇਆ, ਜਿੱਥੇ ਇੱਕ ਵਿਅਕਤੀ ਨੇ ਆਪਣੇ ਖੇਤ ਕੋਲ ਜਾਂਦਿਆਂ ਰਸਤੇ ਵਿੱਚ ਇੱਕ ਨੌਜਵਾਨ ਜੋ ਨਸ਼ੇ ਦੀ ਹਾਲਤ ਵਿੱਚ ਧੁੱਤ ਸੀ, ਉਹਦੀ ਇੱਕ ਵੀਡੀਓ ਪਾਈ, ਉਹਦੀ ਵੀਡੀਓ ਪਾਈ, ਵੀਡੀਓ ਵਾਇਰਲ ਹੋਈ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ, ਪੁਲਿਸ ਇਹ ਦਬਾਅ ਤੇ ਆਈ ਕਿ ਵੀਡੀਓ ਡਿਲੀਟ ਕਰੋ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਨਸ਼ਾ ਡਿਲੀਟ ਕਰਨਾ, ਨਸ਼ਾ ਖਤਮ ਕਰਨਾ ਜਾਂ ਵੀਡੀਓ ਡਿਲੀਟ ਕਰਨੀ ਹੈ? ਤਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਕੱਲ ਰਾਤ ਦਾ ਇਸ ਵੀਰ ਤੇ ਪ੍ਰੈਸ਼ਰ ਹੈ, ਸੰਦੀਪ ਸਿੰਘ ਇਹਨਾਂ ਦਾ ਨਾਮ ਹੈ, ਗੱਲਬਾਤ ਕਰਦੇ ਹਾਂ। ਕੀ ਮਾਮਲਾ ਸੀ, ਸ਼ੁਰੂਆਤ ਤੋਂ ਦੱਸਿਓ ਜੀ, ਕਿਵੇਂ ਉਹ ਮੁੰਡਾ ਪਿਆ ਸੀ, ਉਹ ਸਾਰੀ ਗੱਲਬਾਤ।
ਉਹ ਜੀ ਆਪਣਾ ਖੇਤ ਆ ਇੱਥੇ ਸੂਏ ਦੇ ਲਾਗੇ ਹੀ, ਉੱਥੇ ਮੇਰੇ ਭਰਾ ਨੇ ਮੈਨੂੰ ਫੋਨ ਲਾ ਕੇ ਦੱਸਿਆ ਵੀ ਆਪਣੇ ਖੇਤ ਕੋਲੇ ਇੱਕ ਮੁੰਡਾ ਡਿੱਗਿਆ ਪਿਆ, ਸ਼ਾਇਦ ਉਹ ਮਰ ਗਿਆ, ਵੀ ਤੂੰ ਜਾ ਕੇ ਆ ਕੇ ਜਾਂ ਤਾਂ ਪੁਲਿਸ ਨੂੰ ਸੂਚਿਤ ਕਰਦੇ, ਆ ਕੇ ਦੇਖ ਲਾ ਤੇ ਵੀ ਉਹਦਾ ਕੋਈ ਮਸਲਾ ਹੱਲ ਹੋ ਸਕੇ, ਕੋਈ ਆਪਣੇ ਜੁੰਮੇ ਨਾਲ ਗੱਲ ਪੈ ਜੇ।
ਜੀ।
ਤੇ ਮੈਂ ਇੱਥੋਂ ਇੱਕ ਹੋਰ ਮੁੰਡੇ ਨੂੰ ਨਾਲ ਲੈ ਕੇ ਗਿਆ। ਜਦੋਂ ਜਾ ਕੇ ਉੱਥੇ ਦੇਖਿਆ ਤੇ ਉਹ ਬਿਲਕੁਲ ਬੇਹੋਸ਼ੀ ਦੀ ਹਾਲਤ 'ਤੇ ਸੀਗਾ, ਨਸ਼ੇ ਦਾ ਟੀਕਾ ਉਹਨੇ ਲਾਇਆ ਹੋਇਆ ਸੀਗਾ, ਕੋਲੇ ਸਿਰਿੰਜ ਵੀ ਉਹਦੇ ਪਈ ਸੀ, ਪਾਣੀ ਦੀ ਬੋਤਲ ਪਈ ਸੀ। ਫਿਰ ਅਸੀਂ ਲਾਈਵ ਚਲਾਇਆ, ਉੱਥੇ ਲਾਈਵ ਦੇ ਵਿੱਚ ਉਹਦੀ ਜੇਬ ਦੇ ਵਿੱਚੋਂ ਇੱਕ ਪ੍ਰੈਗੇ ਦਾ ਪੱਤਾ ਨਿਕਲਿਆ ਪੂਰਾ ਸਾਬਤਾ।
ਠੀਕ ਹੈ।
ਤੇ ਅਸੀਂ ਉਹਨੂੰ ਹਿਲਾਉਣ ਹੁਲਾਉਣ ਦੀ ਪਹਿਲਾਂ ਵੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਉੱਠਿਆ, ਮੋਟਰਸਾਈਕਲ ਉਹਦੇ ਉੱਤੋਂ ਚੱਕਿਆ ਤੇ ਫਿਰ ਜਦੋਂ ਅਸੀਂ ਉਹਦੀਆਂ ਜੇਬਾਂ ਜੁਬਾਂ ਫਰੋਲਣ ਲੱਗੇ ਫਿਰ ਉਹਨੂੰ ਥੋੜ੍ਹੀ ਹੋਸ਼ ਜਿਹੀ ਆਈ, ਫਿਰ ਉੱਠਿਆ।
ਠੀਕ ਹੈ।
ਤੇ ਫਿਰ ਮੇਰੇ ਵਾਰ-ਵਾਰ ਪੁੱਛਣ ਤੇ ਵੀ ਤੂੰ ਟੀਕਾ ਲਾਇਆ ਟੀਕਾ, ਕਹਿੰਦਾ ਬਾਅਦ 'ਚ ਉਹਨੇ ਜਦੋਂ ਵੀਡੀਓ ਆਫ ਕਰਾ ਕੇ ਮੇਥੋਂ ਕਹਿੰਦਾ ਬਾਈ ਬਣ ਕੇ ਯਾਰ ਪਿੰਡ ਦਾ ਮਸਲਾ ਕੋਈ ਨਾ, ਆਪਾਂ ਵੀਡੀਓ ਤੂੰ ਬੰਦ ਕਰ ਦੇ। ਮੈਂ ਫੇਰ ਵੀ ਉਹਨੂੰ ਕਿਹਾ, ਮੈਂ ਕਿਹਾ ਤੂੰ ਦੱਸ ਦੇ ਵੀ ਤੂੰ ਚਿੱਟਾ ਕਿਹਤੋਂ ਲਿਆ, ਆਪਾਂ ਵੀਡੀਓ ਡਿਲੀਟ ਕਰ ਦਾਂਗੇ। ਮਸਲਾ ਤਾਂ ਆਪਣਾ ਚਿੱਟੇ ਵਾਲੇ ਡੀਲਰ ਹੀ ਫੜਨੇ ਆ ਨਾ ਆਪਾਂ ਵੀ, ਜਿਹੜੇ ਚਿੱਟਾ ਵੇਚਦੇ ਆ, ਨਸ਼ਾ ਕਰਨ ਵਾਲਿਆਂ ਨਾਲ ਤਾਂ ਕੋਈ ਐਡਾ ਮਸਲਾ ਨਹੀਂਗਾ। ਮੇਨ ਮਸਲਾ ਤਾਂ ਆਪਾਂ ਚਿੱਟੇ ਵਾਲੇ ਫੜਨੇ ਆ ਜਿਹੜੇ ਵੇਚ ਰਹੇ ਆ।
ਤੇ ਉਹ ਮੈਨੂੰ ਕਹਿੰਦਾ ਬਸ ਇਦਾਂ ਉੱਠ ਖੜਿਆ ਤੇ ਕੋਈ ਨਾ ਬਾਈ ਆਪਾਂ ਮੈਂ ਤਾਂ ਮੋਗਿਓਂ ਲੈ ਕੇ ਆਇਆ ਸੀ। ਮੈਂ ਉਹਨੂੰ ਕਿਹਾ ਵੀ ਜੇ ਤੂੰ ਮੋਗਿਓਂ ਲਿਆਉਣਾ ਫਿਰ ਤੂੰ ਚੂੜ ਚੱਕ ਕੇ ਨਸ਼ਾ ਕਰਨਾ ਸੀਗਾ, ਵੀ ਮੋਗਾ ਇੱਥੋਂ 20-25 ਕਿਲੋਮੀਟਰ ਆ, ਤੂੰ ਉੱਥੇ ਹੀ 5-7 ਕਿਲੋਮੀਟਰ ਤੇ ਟੀਕਾ ਲਾ ਲੈਣਾ ਸੀ, ਵੀ ਤੂੰ ਚੂੜ ਚੱਕੋਂ ਹੀ ਲਿਆ ਵਾ। ਤੇ ਫਿਰ ਸਾਨੂੰ ਚੱਲਦੀ ਲਾਈਵ 'ਚ ਉਹ ਪਿੰਡੋਂ ਵੀ ਫੋਨ ਆ ਗਿਆ, ਕਹਿੰਦੇ ਮੁੰਡਾ ਆਪਣੇ ਪਿੰਡ ਦਾ ਹੀ ਆ, ਸਾਡੇ ਪਿੰਡ ਦਾ ਹੀ ਸੀ, ਚੂੜ ਚੱਕ ਦਾ ਹੀ ਉਹ।
ਤੁਹਾਡੇ ਪਿੰਡ ਦਾ।
ਹਾਂਜੀ।
ਅੱਛਾ, ਤੁਸੀਂ ਵੀਡੀਓ ਪਾ ਦਿੱਤੀ, ਵੀਡੀਓ ਵਾਇਰਲ ਹੋ ਗਈ, ਉਸ ਤੋਂ ਬਾਅਦ ਕੀ ਵਾਪਰਿਆ ਫਿਰ?
ਉਸ ਤੋਂ ਬਾਅਦ ਜੀ 1 ਘੰਟੇ ਬਾਅਦ ਹੀ ਮੰਨ ਲਓ ਵੀਡੀਓ ਵਾਇਰਲ ਹੋਣ ਤੋਂ ਬਾਅਦ ਆਪਣੇ ਥਾਣਾ ਜੀਤਵਾਲ ਤੋਂ SHO ਤੇ ਉਹਨਾਂ ਦੇ ਨਾਲ ਸਾਰੀ ਪੁਲਿਸ ਪਾਰਟੀ ਆਪਣੇ ਪਿੰਡ ਸਰਪੰਚ ਦੇ ਘਰੇ ਆਈ ਆ ਤੇ ਇਹਨਾਂ ਨੂੰ ਸਰਪੰਚ ਨੂੰ ਉਹਨਾਂ ਨੇ ਪੁੱਛਿਆ ਵੀ ਵੀਡੀਓ ਕਿਹਨੇ ਵਾਇਰਲ ਕੀਤੀ ਆ, ਬੰਦੇ ਨੂੰ ਮਿਲਾ। ਤੇ ਸਰਪੰਚ ਸਾਹਿਬ ਉਹਨਾਂ ਨੇ ਫਿਰ ਪੁਲਿਸ ਨੂੰ ਮੈਨੂੰ ਬੁਲਾਇਆ ਤੇ ਮੈਂ ਉਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਵੀ ਫਲਾਨਾ ਮੁੰਡਾ ਸੀਗਾ, ਇੱਥੇ ਉਹਦਾ ਘਰ ਆ, ਤੇ ਸਾਰੀ ਜਾਣਕਾਰੀ ਉਹਨਾਂ ਨੇ ਮੈਥੋਂ ਲੈ ਕੇ ਤੇ ਮੈਨੂੰ ਕਹਿੰਦੇ ਤੂੰ ਵੀਡੀਓ ਡਿਲੀਟ ਕਰ। ਮੈਂ ਕਿਹਾ ਜੀ ਵੀਡੀਓ ਡਿਲੀਟ ਕਰਨ ਦਾ ਕੀ ਮਤਲਬ ਹੋਇਆ, ਵੀ ਤੁਸੀਂ ਉਹਨੂੰ ਮੁੰਡੇ ਨੂੰ ਫੜੋ ਜਿਹਨੇ ਟੀਕਾ ਲਾਇਆ ਤੇ ਗਾਂਹ ਉਹਨੂੰ ਫੜੋ ਜਿਹਤੋਂ ਉਹ ਲੈ ਕੇ ਆਇਆ, ਉਹਨਾਂ ਤੇ ਕਾਰਵਾਈ ਕਰੋ, ਮੇਰਾ ਵੀਡੀਓ ਡਿਲੀਟ ਕਰਨ ਦਾ ਕੀ ਮਤਲਬ? ਮੈਂ ਤਾਂ ਤੁਹਾਨੂੰ ਸੂਚਿਤ ਹੀ ਕੀਤਾ, ਲੋਕਾਂ ਨੂੰ ਦੱਸਿਆ ਵੀ ਸਰਕਾਰ ਨੂੰ ਤਾਂ ਦਾਅਵੇ ਕਰ ਰਹੀ ਹੈ, ਪੁਲਿਸ ਵੀ ਦਾਅਵੇ ਕਰ ਰਹੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ 31 ਮਈ ਤਰੀਕ ਦਿੱਤੀ ਸੀ ਉਹਨਾਂ ਨੇ, ਤੇ ਵੀ ਅੱਜ ਤਾਂ 13-14 ਹੋ ਗਈ ਆ, ਤੇ ਵੀ ਆਹ ਪਿੰਡਾਂ ਦੇ ਵਿੱਚ ਹਾਲਾਤ ਆ, ਸਾਰਾ ਕੁਝ ਮੌਕੇ ਤੇ ਲਾਈਵ ਦਿਖਾਇਆ, ਕੋਈ ਅਸੀਂ ਵੀਡੀਓ ਐਡਿਟ ਕਰਕੇ ਨਹੀਂ ਪਾਈ।
ਠੀਕ ਹੈ।
ਹਾਂਜੀ ਹਾਂਜੀ।
ਮਤਲਬ ਇਹ ਫਿਰ ਕਿੰਨਾ ਚਿਰ ਤੁਹਾਨੂੰ ਕਹਿੰਦੇ ਰਹੇ ਆ?
ਉਹ ਜੀ ਮੰਨ ਲਓ ਉਦੋਂ ਤਾਂ ਮੈਨੂੰ ਉਹ ਰਸਤੇ 'ਚ ਹੀ ਮਿਲਿਆ ਜੋ ਸਰਪੰਚ ਸਾਹਿਬ ਸੀਗੇ ਨਾਲ।
ਠੀਕ ਹੈ।
ਉਦੋਂ ਅੱਧੇ ਕੁ ਘੰਟੇ ਬਾਅਦ ਇੱਕ ASI ਤੇ ਜਦ ਥਾਣਾ ਜੱਤਵਾਲ ਦੀ ਗੱਡੀ ਫੇਰ ਆਪਣੀ ਦੁਕਾਨ ਤੇ ਆਉਂਦੀ ਆ ਤੇ ਉਹ ASI Surjit Singh ਮੈਨੂੰ ਆ ਕੇ ਕਹਿੰਦਾ ਵੀ DSP ਸਾਹਿਬ ਨੂੰ ਸਾਰੀ ਜਾਣਕਾਰੀ ਦੇ ਦੇ। ਉਹ ਫੋਨ ਜਿਹੜਾ ਉਹ ASI ਦਾ ਹੀ ਸੀਗਾ ਤੇ ਜਦੋਂ ਮੈਂ ਉਹਨੂੰ ਜਨਾਬ ਸਤਿ ਸ੍ਰੀ ਅਕਾਲ DSP ਸਾਹਿਬ ਨੂੰ ਕਿਹਾ ਤੇ ਉਹਨਾਂ ਨੇ ਮੈਨੂੰ ਪੈਂਦੇ ਸਾਰ ਹੀ ਕਹਿੰਦੇ ਤੂੰ ਵੀਡੀਓ ਡਿਲੀਟ ਕਰ ਦੇ, ਨਹੀਂ ਅਸੀਂ ਕਰਾ ਲਾਂਗੇ। ਮੈਂ ਕਿਹਾ ਹਾਂ ਹਾਂ, ਮੈਂ ਕਿਹਾ ਜੀ ਇਹ ਕੀ ਮਤਲਬ ਹੋਇਆ ਤੁਹਾਡਾ? ਬਈ ਕਹਿੰਦੇ ਅਖੇ ਵੀ ਕੋਈ ਨਾ, ਜਿਹੜੀ ਕੋਈ ਬਣਦੀ ਕਾਰਵਾਈ ਅਸੀਂ ਕਰੀ ਜਾਂਦੇ ਆ, ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ, ਤੂੰ ਮੁੰਡੇ ਦਾ ਮੂੰਹ ਦਿਖਾਈ ਜਾਂਦਾ, ਕੱਲ੍ਹ ਨੂੰ ਮੁੰਡਾ ਮਰ ਗਿਆ ਫੇਰ ਕੀ ਹੋ ਜਾਊਗਾ? ਤੇ ਮੈਂ ਕਿਹਾ ਵੀ ਮੈਂ ਤਾਂ ਦਿਖਾਤਾ, ਮੁੰਡੇ ਵਾਲਿਆਂ ਨੇ ਜਿਹੜਾ ਕੋਈ ਕਰਨਾ ਉਹ ਕਰ ਲੈਣਾ, ਜਿਹੜਾ ਕੋਈ ਤੁਸੀਂ ਕਰਨਾ ਤੁਸੀਂ ਕਰ ਲਿਓ, ਬਾਹਲੀ ਗੱਲ ਆ। ਮੈਂ ਕਿਹਾ ਤੂੰ ਮੇਰੇ ਫੋਨ ਤੇ ਫੋਨ ਲਾ, ਮੇਰੇ ਫੋਨ 'ਚ ਰਿਕਾਰਡਿੰਗ ਚੱਲਦੀ ਆ, ਫਿਰ ਮੈਂ ਲੋਕਾਂ ਨੂੰ ਸੁਣਾਉਂਗਾ ਵੀ DSP ਐਂ ਬੋਲਦਾ।
ਹਾਂ, ਮਤਲਬ ਇਹ ਗੱਲ ਤੇ ਕਿ ਮੁੰਡੇ ਦਾ ਮੂੰਹ ਦਿਖਾਇਆ ਤੂੰ ਨਸ਼ੇ ਵਾਲੀ ਵੀਡੀਓ ਦਿਖਾਈ ਹੈ, ਇਸ ਗੱਲ ਦੀ ਇੰਨੀ ਤਕਲੀਫ ਹੋ ਗਈ ਤੁਹਾਨੂੰ ਧਮਕੀਆਂ ਤੱਕ
ਧਮਕੀਆਂ ਦਿੱਤੀਆਂ ASI ਦੇ ਫੋਨ ਤੇ। ਫਿਰ ਜਦੋਂ ਮੈਂ ਕਿਹਾ ਵੀ ਮੇਰੇ ਫੋਨ ਤੇ ਲਾ ਕੇ ਗੱਲ ਕਰੋ, ਉਸ ਤੋਂ ਬਾਅਦ ਉਹਨਾਂ ਦਾ ਫੋਨ ਨਹੀਂ ਆਇਆ। ਫਿਰ ਮੈਂ ਉਦੋਂ ਬਾਅਦ 9 9:30 ਹੋ ਗਏ ਸੀਗੇ ਤੇ ਦੁਕਾਨ ਬੰਦ ਕਰਕੇ ਘਰੇ ਆਇਆ ਤੇ ਘਰੇ ਆਉਣ ਸਾਰ ਹਜੇ ਮੈਂ ਆ ਕੇ ਪਾਣੀ ਹੀ ਪੀਤਾ ਸੀ ਤੇ ਮਗਰ ਹੀ ਫੇਰ ਸਾਰੀ ਪੁਲਿਸ ਪਾਰਟੀ ਬਣੀ ਤਣੀ ਤੇ ਨਾਲ ਢੁੱਡੀ ਕੇ ਪਿੰਡ ਦੇ ਸਰਪੰਚ ਨੂੰ ਲੈ ਕੇ ਫੇਰ ਘਰੇ ਆ ਕੇ ਬਹਿ ਗਏ। ਬਸ ਬਾਰ-ਬਾਰ ਇਹੀ ਗੱਲ, ਤੁਸੀਂ ਵੀਡੀਓ ਡਿਲੀਟ ਕਰੋ, ਵੀਡੀਓ ਡਿਲੀਟ ਕਰੋ, ਮੈਨੂੰ ਖਤਰਾ, ਮੈਨੂੰ ਫਾਹਾ ਪੈ ਜਾਣਾ। ਮੈਂ ਕਿਹਾ ਵੀ ਤੈਨੂੰ ਕਾਹਦਾ ਫਾਹਾ ਪੈ ਜਾਣਾ, ਤੇਰੀ ਬਦਲੀ ਹੋ ਜੂ, ਹੋਰ ਕੀ ਹੋ ਜੂਗਾ, ਵੀ ਬਦਲੀਆਂ ਤਾਂ ਉਦਾਂ ਵੀ ਰੂਟੀਨ 'ਚ ਹੁੰਦੀਆਂ ਹੀ ਆ। ਤੇ ਬਾਕੀ ਅਸੀਂ ਤਾਂ ਜਿਹੜੀ ਸੱਚਾਈ ਸੀਗੀ ਉਹ ਦਿਖਾਈ ਆ।
ਵੀ ਅਸੀਂ ਤਾਂ ਇਸ ਫੈਸਲੇ ਤੋਂ ਨਾ ਅਸੀਂ ਵੀਡੀਓ ਪਹਿਲਾਂ ਕਦੇ ਡਿਲੀਟ ਕੀਤੀ ਹੈ ਕੋਈ ਪਾ ਕੇ, ਨਾ ਹੁਣ ਕਰਨੀ ਹੈ।
ਮਤਲਬ ਇਹ ਦਬਾਅ ਤੁਹਾਡੇ ਤੇ ਲਗਾਤਾਰ ਰਾਤ?
ਲਗਾਤਾਰ ਜੀ, ਰਾਤ 12:30 ਵਜੇ ਤੱਕ ਮੇਰੇ ਘਰੇ ਬੈਠੇ ਰਹੇ ਆ। 12:30 ਪੌਣੇ 1 ਵਜੇ ਸਾਰੇ ਉੱਠ ਕੇ ਗਏ ਆ। ਉਹ ਵੀ ਮੈਂ ਐਂਡ ਤੇ ਕਿਹਾ ਵੀ ਜੇ ਤੁਸੀਂ ਨਹੀਂ ਜਾਂਦੇ ਤਾਂ ਫਿਰ ਮੈਂ ਪਿੰਡ ਦੇ ਲੋਕਾਂ ਨੂੰ ਇਕੱਠੇ ਕਰਦਾ ਤੇ ਆ ਜਥੇਬੰਦੀਆਂ ਵਾਲਿਆਂ ਨੂੰ ਸਾਦਾ ਵਾਂ। ਮੈਂ ਵੀ ਭਾਰਤੀ ਕਿਸਾਨ ਯੂਨੀਅਨ ਜਥੇਬੰਦੀ 'ਚ ਕੰਮ ਕਰਦਾ ਕ੍ਰਾਂਤੀਕਾਰੀ 'ਚ, ਤੇ ਵੀ ਮੈਂ ਉਹਨਾਂ ਨੂੰ ਫੋਨ ਲਾਉਣਾ, ਪ੍ਰਧਾਨ ਨਾਲ ਵੀ ਗੱਲ ਹੋਈ ਆ। ਫੇਰ ਉਹ ਇੰਨੀ ਮੇਰੀ ਗੱਲ ਸੁਣ ਕੇ ਮਾੜਾ ਜਿਹਾ ਉੱਠ ਕੇ ਉੱਥੋਂ ਘਰੋਂ ਸਾਡੇ ਬਾਹਰ ਗਏ ਆ। ਤੇ ਫੇਰ ਉਹਨਾਂ ਨੇ ਇੱਕ ਸਰਪੰਚ ਸਾਹਿਬ ਨੇ ਢੁੱਡੀਆਂ ਵਾਲਿਆਂ ਨੇ ਮੇਰੀਆਂ ਮਿੰਨਤਾਂ ਕਰਕੇ, ਯਾਰ ਇੱਕ ਵੀਡੀਓ ਤਾਂ ਸਾਡੇ ਨਾਲ ਖੜ੍ਹ ਕੇ ਪਾ ਦੇ ਵੀ ਪੁਲਿਸ ਕੰਮ ਕਰ ਰਹੀ ਆ, ਗੱਲ ਕਰ ਰਹੀ ਆ। ਚੱਲ ਮੈਂ ਫੇਰ ਉਹ ਉਹਨਾਂ ਦੇ ਕਹਿਣ ਤੇ ਵੀਡੀਓ ਪਾਈ ਆ ਉਹ ਹਾਂਜੀ ਹਾਂਜੀ।
ਮਤਲਬ ਉਹ ਗੱਲ ਪਾਈ ਆ। ਮਤਲਬ ਇੱਕ ਇਹ ਗੱਲ ਹੈ ਵੀ ਜੇਕਰ ਤੁਸੀਂ ਕਿਸੇ ਨਸ਼ੇ ਵਾਲੇ ਬੰਦੇ ਦੀ ਇਹ ਦਿਖਾਓਗੇ ਕਿ ਇੱਥੇ ਨਸ਼ਾ ਵਿਕ ਰਿਹਾ, ਪੀ ਕੇ ਨੌਜਵਾਨ ਡਿੱਗੇ ਆ, ਤਾਂ ਮਤਲਬ ਉਲਟਾ ਉਹ ਕਾਰਵਾਈ ਲੱਭਣ ਤੇ ਕਿ ਕਿੱਥੋਂ ਲੈ ਕੇ ਆਏ ਕੀ ਹੈ, ਉਲਟਾ ਜਿਹੜਾ ਬੰਦਾ ਜਾਣਕਾਰੀ ਦਿੰਦਾ ਉਹ ਤੇ ਦਬਾਅ ਪੈ ਰਿਹਾ।
ਬਹੁਤ ਬਹੁਤ ਜ਼ਿਆਦਾ ਦਬਾਅ ਜੀ। ਮੰਨ ਲਾ ਸਾਰੇ ਮੰਨ ਲਓ ਘਰੇ ਬੱਚਿਆਂ ਨੂੰ ਪਰੇਸ਼ਾਨ ਕਰਨਾ, ਟੱਬਰ ਨੂੰ ਸਾਰਾ ਪਰੇਸ਼ਾਨ ਹੀ ਹੁੰਦਾ।
ਪੁਲਿਸ ਆ ਜਾਂਦੀ,
ਹੁਣ ਮੰਨ ਲਓ ਆਂਢੀ ਗੁਆਂਢੀ ਜਿਹੜੇ ਬਾਹਰ ਜੇ ਕਿਸੇ ਨੇ ਪੁੱਛਿਆ ਵੀ ਸਾਡੇ ਘਰੇ ਆਉਣਾ ਵੀ ਚਾਹੁੰਦੇ ਸੀਗੇ, ਉਲਟਾ ਉਹਨਾਂ ਨੂੰ ਇਹ ਕਹਿ ਕੇ ਮੋੜਤਾ ਵੀ ਅਸੀਂ ਤਾਂ ਇਹਦੀ ਮਦਦ ਕਰਨ ਆਏ ਆ, ਚਿੱਟੇ ਵਾਲੇ ਇਹਨੂੰ ਧਮਕੀਆਂ ਦਿੰਦੇ ਆ ਵੀ ਅਸੀਂ ਤਾਂ ਇੱਥੇ ਤਾਂ ਖੜ੍ਹੇ ਆ। ਤੇ 10-15 ਬੰਦੇ ਪੁਲਿਸ ਵਾਲੇ ਮੁਲਾਜ਼ਮ ਮੇਰੇ ਘਰੇ ਸੀਗੇ ਤੇ 10-15 ਆਪਣੀ ਬੀਚ ਤੇ ਸੜਕ ਤੇ ਗੱਡੀਆਂ ਖੜੀਆਂ ਸੀ ਤਿੰਨ ਚਾਰ।
ਮਤਲਬ ਫਿਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਆ, ਬੋਰਡ ਲੱਗੇ ਆ ਪਿੰਡ ਸ਼ਾਇਦ ਤੁਹਾਡੇ ਵੀ ਲਿਖੇ ਹੋਣ ਵੱਡੇ ਵੱਡੇ ਬੋਰਡ ਵੀ ਜਾਣਕਾਰੀ ਦਿਓ, ਕੀ ਲੱਗਦਾ ਫਿਰ ਉਹਦਾ ਕੋਈ ਮਤਲਬ ਬਣਦਾ ਤੁਕ?
ਨਹੀਂ ਨਹੀਂ, ਬਿਲਕੁਲ ਨਹੀਂ ਹੈਗਾ ਜੀ। ਮੰਨ ਲਓ ਜਿਹੜੇ ਨਸ਼ਾ ਤਸਕਰਾਂ ਦੇ ਆਪਾਂ ਦੇਖ ਰਹੇ ਨਾ ਵੀਡੀਓ ਪੈ ਰਹੀਆਂ ਵੀ ਘਰ ਢਾਹ ਰਹੇ ਆ, ਉਹ ਵੀ ਬਿਲਕੁਲ ਝੂਠੀਆਂ ਗੱਲਾਂ ਵਾ। ਸਿਰਫ ਉਹ ਘਰ ਢਾਹ ਰਹੇ ਆ ਜਿਹੜੇ ਸ਼ਾਮਲਾਟਾਂ 'ਚ ਘਰ ਬਣੇ ਹੋਏ ਆ। ਆਪਾਂ ਦੇਖਿਆ ਹੀ ਆ ਵੀ ਨਸ਼ੇ ਵਾਲਾ ਕੋਈ ਹੁਣ ਸਾਡੇ ਪਿੰਡ ਦੇ ਵਿੱਚ ਕਿੰਨੇ ਬਲੈਕੀਏ ਆ, ਕਿੰਨੇ ਵਾਰ ਅਸੀਂ ਇਹਨਾਂ ਨੂੰ ਲਿਸਟਾਂ ਦਿੱਤੀਆਂ ਵਾ। ਪਿਛਲੇ ਸਾਲ ਅਸੀਂ ਬਾਬਾ ਰੂੜ ਸਿੰਘ ਦੀ ਜਗ੍ਹਾ 'ਚ ਘੱਟੋ ਘੱਟ 1000 ਬੰਦੇ ਦਾ ਇਕੱਠ ਕੀਤਾ ਤੇ ਜਿਹੜਾ ਉਹ ਯੂਪੀ ਸਾਡੇ ਪਿੰਡ ਦਾ ਮੇਨ ਬਲੈਕੀਆ ਸੀਗਾ, ਉਹਦੀ ਗਲੀ ਦੇ ਵਿੱਚ ਅਸੀਂ ਬੋਰਡ ਲਾਈ ਰੱਖਿਆ ਵੀ ਇਸ ਗਲੀ 'ਚ ਸ਼ਰੇਆਮ ਨਸ਼ਾ ਵਿਕਦਾ। ਇੱਕ ਮੰਨ ਲਾ 6 ਮਹੀਨੇ ਅਸੀਂ ਧਰਨਾ ਲਾਈ ਰੱਖਿਆ ਸਾਲ ਦੇ ਕਰੀਬ।
ਠੀਕ ਹੈ।
ਤੇ ਹਜ਼ਾਰਾਂ ਬੰਦਿਆਂ ਦਾ ਅਸੀਂ ਇਕੱਠ ਕੀਤਾ। ਕਈ ਵਾਰ ਅਸੀਂ ਲਿਸਟਾਂ ਦੇ ਚੁੱਕੇ ਹਾਂ। ਉਹੀ ਬੰਦੇ ਪੁਰਾਣੇ ਬੰਦੇ ਸਾਰੇ ਨਸ਼ਾ ਵੇਚੀ ਜਾਂਦੇ ਆ।
ਮਤਲਬ ਡਰ ਡੁੱਕਰ ਹੈ ਨਹੀਂ ਕਿਸੇ ਦਾ?
ਬਿਲਕੁਲ ਡਰ ਡੁੱਕਰ ਨਹੀਂ, ਸ਼ਰੇਆਮ ਵਿਕਦਾ, ਸ਼ਰੇਆਮ ਆਂਢਾਂ ਗੁਆਂਢਾਂ ਦੇ ਜਿਹੜੇ ਪਿੰਡ ਦੇ ਮੁੰਡੇ ਕਰਦੇ ਆ, ਲੈ ਕੇ ਇੱਥੇ ਸੂਏ ਤੇ ਟੀਕਾ ਲਾ ਕੇ ਮੁੜ ਆਉਂਦੇ ਆ।
ਮੁੜੇ ਆਉਂਦੇ ਆ।
ਹਾਂਜੀ।
ਮਤਲਬ ਇਹ ਜਿਵੇਂ ਇਹ ਕਹਿੰਦੇ ਸੀ ਵੀ ਨਸ਼ੇ 99% ਨਸ਼ਾ ਖਤਮ ਹੋ ਗਿਆ, ਤੁਸੀਂ ਇਹਨੂੰ ਕਿੰਨਾ ਕੁ ਸਹੀ ਮੰਨਦੇ ਹੋ?
ਨਹੀਂ ਨਹੀਂ, ਅਸੀਂ ਨਹੀਂ ਬਿਲਕੁਲ ਵੀ ਮੰਨਦੇ ਜੀ। ਹੁਣ ਚੱਕਰ ਪਤਾ ਕੀ ਹੈ, ਜੇ ਪਰਿਵਾਰ ਦਾ ਸਮਗਲਰ ਜਿਹੜੇ ਵੇਚਦੇ ਆ, ਇੱਕ ਬੰਦਾ ਉਹਨਾਂ ਦਾ ਫੜਿਆ ਜਾਂਦਾ, ਮਗਰ ਉਹਨਾਂ ਦਾ ਜਵਾਕ ਵੇਚਣ ਲੱਗ ਜਾਂਦਾ, ਜਾਂ ਉਹਨਾਂ ਦਾ ਕੋਈ ਰਿਸ਼ਤੇਦਾਰ ਆ ਕੇ ਘਰੇ ਰਹਿਣ ਲੱਗ ਜਾਂਦਾ, ਉਹ ਵੇਚਣ ਲੱਗ ਜਾਂਦਾ। ਉਹ ਜਿਹੜਾ ਲੜੀ ਟੁੱਟ ਹੀ ਨਹੀਂ ਰਹੀ ਉਹ। ਬਾਕੀ ਇਹਨਾਂ ਦੀ ਕਾਰਵਾਈ ਵੀ ਕੋਈ ਇੰਨੀ ਸਖਤ ਨਹੀਂ ਹੈਗੀ, ਥੋੜ੍ਹੇ ਦਿਨਾਂ 'ਚ ਬੰਦੇ ਬਾਹਰ ਆ ਜਾਂਦੇ ਆ, ਦੁਬਾਰੇ ਆ ਕੇ ਉਹੀ ਗੱਲਾਂ। ਜ਼ਿਆਦੇ ਬੰਦੇ ਤਾਂ ਜਿਹੜੇ ਪੁਰਾਣੇ ਪਿੰਡ ਦੇ ਬਲੈਕੀਏ ਆ, ਉਹ ਜੇਲ੍ਹ 'ਚ ਬੈਠੇ ਹੀ ਕੰਮ ਚਲਾਈ ਜਾਂਦੇ ਫੋਨਾਂ ਦੀ।
ਤੁਸੀਂ ਤਾਂ ਜਿਵੇਂ ਖੜੇ ਰਹੇ ਵੀ ਡਿਲੀਟ ਨਹੀਂ ਕੀਤੀ ਵੀਡੀਓ, ਹਜੇ ਤੱਕ ਵੀ ਖੜੇ ਹੋ, ਪਿੰਡ ਦੇ ਲੋਕ ਵੀ ਖੜੇ ਆ। ਇੱਕ ਜਿਹੜਾ ਮਤਲਬ ਜਿਹੜਾ ਬੰਦਾ, ਚਲੋ ਤੁਸੀਂ ਜਥੇਬੰਦੀ 'ਚ ਕੰਮ ਕਰਦੇ ਹੋ, ਜਿਹੜਾ ਇੱਕ ਆਮ ਬੰਦਾ ਕਿਤੇ ਗਲਤੀ ਨਾਲ ਵੀ ਇਹ ਚੀਜ਼ ਕਰ ਬੈਠੇ, ਤੁਹਾਨੂੰ ਲੱਗਦਾ ਕਿ ਉਹਨੂੰ ਇਸ ਤਰੀਕੇ ਨਾਲ ਉਹਨੂੰ ਜਿਉਣ ਵੀ ਦੇਣਗੇ? ਜਿਵੇਂ 12-12 ਵਜੇ ਤੱਕ ਇੱਕ ਪੁਲਿਸ ਘਰੇ ਬੈਠੀ ਰਹਿਣੀ, ਵੈਸੇ ਹੀ ਆਂਢ ਗੁਆਂਢ ਦੇ ਵਿੱਚ ਤੇ ਘਰ 'ਚ ਡਰ ਦਾ ਮਾਹੌਲ ਬਣ ਜਾਂਦਾ।
ਬਿਲਕੁਲ ਜੀ, ਮੈਂ ਤਾਂ ਰਾਤ ਉਹਨਾਂ ਨਾਲ ਵੀ ਇਹੀ ਗੱਲਾਂ ਕੀਤੀਆਂ ਵੀ ਮੈਂ ਤਾਂ ਮਾੜੀ ਮੋਟੀ ਜਾਣਕਾਰੀ ਰੱਖਦਾ, ਧਰਨੇ ਧੁਰਨੇ ਜਾਂਦਾ ਰਹਿਣਾ, ਚੱਲ ਅਵੇਅਰ ਹਾਂ ਥੋੜ੍ਹੇ ਜਿਹੇ, ਵੀ ਜੇ ਕੋਈ ਆਮ ਬੰਦਾ ਹੁੰਦਾ ਤਾਂ ਉਹਨਾਂ ਨੇ ਤਾਂ ਘਰੋਂ ਹੀ ਚੱਕ ਕੇ ਲੈ ਜਾਣਾ ਸੀ ਬੰਦੇ ਨੂੰ। ਹੋ ਸਕਦਾ ਮੋਬਾਇਲ ਮਮੂਲ ਮੁੱਦਾ ਹੀ ਖਤਮ ਕਰ ਦਿੰਦੇ ਵੀ ਕਿਹਨੇ ਵੀਡੀਓ ਪਾਈ ਸੀ, ਕੀ ਹੋਇਆ ਸੀਗਾ। ਇੱਥੇ ਬਾਈ ਬਿਲਕੁਲ ਲੁੱਟ ਮੁੱਚੀ ਹੋਈ ਆ। ਇੱਧਰ ਉਹ ਮੁੰਡਾ ਮਾਰਿਆ ਹੀ ਆ, ਮਾਸਟਰ ਸੀਗਾ ਜਿਹੜਾ, ਤੇ ਕੀ ਉਹਦਾ ਕਿਸੇ ਨੇ ਕੋਈ ਕਾਰਵਾਈਆਂ ਨਹੀਂ ਹੁੰਦੀਆਂ ਇੱਥੇ, ਸਾਰਾ ਕੁਝ ਬਸ ਰਲੇ ਮਿਲੇ ਹੀ ਚੱਲਦਾ ਕੰਮ।
ਪਿੰਡ ਦੇ ਸਰਪੰਚ ਸਾਹਿਬ?
ਸਰਪੰਚ ਸਾਹਿਬ ਨਾਲ ਖੜੇ ਜੀ।
ਸਰਪੰਚ ਸਾਹਿਬ, ਕਿਵੇਂ ਮੰਨਦੇ ਹੋ, ਮਤਲਬ ਯੁੱਧ ਨਸ਼ਿਆਂ ਵਿਰੁੱਧ ਦੇ ਬੋਰਡ ਪੰਚਾਇਤਾਂ ਨੂੰ ਵੀ ਆਰਡਰ ਆਏ ਪਿੰਡਾਂ 'ਚ ਲਿਖੋ ਵੱਖੋ ਵੱਖਰੇ ਤਰੀਕੇ ਦੇ ਨਾਲ, ਹੈ ਯੁੱਧ ਨਸ਼ਿਆਂ ਵਿਰੁੱਧ ਜਿਵੇਂ ਰਾਤ ਤੁਹਾਡੇ?
ਬਿਲਕੁਲ ਨਹੀਂ ਜੀ। ਉਹਦੇ ਲਈ ਦੇਖੋ ਬਹੁਤ ਇਹ ਮੰਦਭਾਗੀ ਘਟਨਾ ਵੀ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਆ, ਤਕਰੀਬਨ ਹੁਣ 2-3 ਲਗਾਤਾਰ ਪਹਿਲਾਂ ਵੀ ਤੇ ਬੜੀਆਂ ਮੌਤਾਂ ਹੋਈਆਂ। ਜਿਵੇਂ ਕੋਈ ਆਵਾਜ਼ ਉਠਾਉਂਦਾ ਤੇ ਇੱਥੇ ਰਾਤ ਦੇ ਸਮੇਂ ਤਾਂ ਗੱਲ ਦੂਰ ਦੀ ਰਹੀ ਜੀ, ਦਿਨ ਵੇਲੇ ਵੀ ਲੁੱਟ ਖੋਹਾਂ, ਮੋਟਰਸਾਈਕਲ ਬਹੁਤ ਯਾਨੀ ਕਿ ਚੋਰ ਚਰੱਪਾ ਬੜਾ ਹੋ ਰਿਹਾ ਜੀ, ਬਹੁਤ ਜ਼ਿਆਦਾ ਇਹ ਮਾੜੀ ਗੱਲ ਆ ਜੀ ਇਹ।
ਮਤਲਬ ਫਿਰ ਜਿਹੋ ਜਿਹਾ ਇੱਕ ਤੁਹਾਡੇ ਪਿੰਡ ਦਾ ਨੌਜਵਾਨ ਆ, ਤੁਹਾਡਾ ਸਾਥੀ ਆ ਪਿੰਡ ਦਾ, ਇਹੋ ਜਿਹਾ ਬੰਦਾ ਜੇ ਕਿਤੇ ਬੋਲਦਾ ਫਿਰ ਜਿਵੇਂ ਤੁਸੀਂ ਤਾਂ ਰਾਤ ਸਾਰਾ ਕੁਝ ਦੇਖਿਆ ਹੀ ਹੋਊਗਾ।
ਮੈਂ ਬਿਲਕੁਲ ਜੀ ਇਹਨਾਂ ਦੇ ਨਾਲ 12:30 ਵਜੇ ਤੱਕ ਮੈਂ ਇੱਥੋਂ ਗਿਆ ਇਹਨਾਂ ਦੇ ਘਰੋਂ। ਜਦੋਂ ਮੈਂ ਇਹਨਾਂ ਨੂੰ 10 ਵਜੇ ਕਾਲ ਕੀਤੀ, ਪਹਿਲਾਂ ਤਾਂ 6 ਵਜੇ ਜਦੋਂ ਕਾਲ ਕੀਤੀ ਤਾਂ ਮੈਂ ਇਹਨਾਂ ਦੇ ਨਾਲ ਉੱਥੇ ਖੇਤ ਗਿਆ। ਖੇਤ ਜਾ ਕੇ ਨਾਲ ਪੁਲਿਸ ਪਾਰਟੀ ਸੀਗੀ ਜੀ, ਨਾਲ ਮੇਰੇ ਨਾਲ ਇੱਕ ਮੇਰਾ ਵੀਰ ਪੰਚਾਇਤ ਮੈਂਬਰ ਸੀਗਾ ਜੀ। ਅਸੀਂ ਦੋਨੋਂ ਜਾ ਕੇ ਉੱਥੇ ਗੱਲ ਕੀਤੀ ਤਾਂ ਉਹ ਮੁੰਡੇ ਦੇ ਨਾਲ, ਉਹ ਮੁੰਡਾ ਆਪਣੇ ਡਰਦਾ ਆਪਦੇ ਘਰੋਂ ਚ ਚਲਾ ਗਿਆ। ਪੁਲਿਸ ਨੇ ਰੇਡ ਕੀਤੀ 10 ਵਜੇ ਮੁੜ ਕੇ ਦੁਬਾਰਾ ਇਹਨਾਂ ਦੇ ਨਾਲ 10 ਵਜੇ ਤੋਂ ਬਾਅਦ ਮੈਂ 12 12:30 ਵਜੇ ਤੱਕ ਇਕੱਠੇ ਰਹੇ ਹਾਂ ਜੀ। ਹਾਂਜੀ।
ਮਤਲਬ ਕੋਈ ਡਰ ਡੁੱਕਰ ਹੈ ਨਸ਼ਿਆਂ ਦੇ ਮਨ?
ਬਿਲਕੁਲ ਜੀ ਨਹੀਂ, ਕੋਈ ਡਰ ਨਹੀਂ ਜੀ, ਕੋਈ ਤਹਿਤ ਨਹੀਂ ਉਹਨਾਂ ਨੂੰ ਕਿਸੇ ਕਿਸਮ ਦਾ।
ਕਿਵੇਂ ਦੇਖਦੇ ਹੋ, ਯੁੱਧ ਨਸ਼ਿਆਂ ਵਿਰੁੱਧ ਲਾਗੂ ਹੋ ਗਿਆ ਜ਼ਮੀਨ ਤੇ?
ਮੈਨੂੰ ਤਾਂ ਲੱਗਦਾ ਹੋ ਵੀ ਨਹੀਂ ਸਕਦਾ ਜੀ।
ਠੀਕ ਹੈ।
ਕਿਉਂਕਿ ਦੋ ਤਿੰਨ ਸਰਕਾਰਾਂ ਲੰਘ ਚੁੱਕੀਆਂ, ਆਪਾਂ ਦੇਖੀਆਂ ਹੀ ਆ। ਇਹ ਨਸ਼ਿਆਂ ਨੂੰ ਲਿਆਉਣ ਵਾਲੇ ਅਕਾਲੀ ਦਲ, ਕੈਪਟਨ ਦੀ ਸਰਕਾਰ ਆਈ, ਮਹੀਨੇ ਦਿਨਾਂ ਦੀ ਗਰੰਟੀ ਕੀਤੀ, ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਆਈ, ਜਿਹਦੇ ਤੋਂ ਲੋਕਾਂ ਨੂੰ ਤਾਂ ਕਾਫੀ ਵੱਡੀਆਂ ਆਸਾਂ ਸੀ। ਸਾਨੂੰ ਤਾਂ ਘੱਟੋ ਘੱਟ ਮਿਹਨਤਾਂ ਹੈ ਨਹੀਂ ਸੀ ਉਦੋਂ ਵੀ ਵੀ ਕੁਝ ਵੀ ਨਹੀਂ ਹੋਣਾ, ਇਹ ਸਿਸਟਮ ਹੀ ਹੋਰ ਤਰ੍ਹਾਂ ਦਾ, ਇਹ ਪ੍ਰਬੰਧ ਬਹੁਤ ਗਲਤ ਹੋ ਚੁੱਕਾ ਹੈ, ਇਹਦਾ ਕੋਈ ਹੱਲ ਨਹੀਂ ਹੈ ਤੇ ਕੋਈ ਵੀ ਇਹ ਸੋਚਿਆ ਵੀ ਨਹੀਂ ਜਾ ਸਕਦਾ ਵੀ ਇਹ ਨਸ਼ਿਆਂ ਦਾ ਕੋਈ ਮਹਾਨ ਬਣ।
ਡੁੱਕਰ ਹੈ ਨਸ਼ੇ ਵੇਚਣ ਵਾਲੇ?
ਬਿਲਕੁਲ ਨਹੀਂ ਜੀ, ਕਿਉਂਕਿ ਥੱਲੇ ਤੋਂ ਲੈ ਕੇ ਉੱਪਰ ਤੱਕ, ਮਿਨਿਸਟਰਾਂ ਤੱਕ, ਤੁਸੀਂ ਵੀ ਪੱਤਰਕਾਰੋਂ ਤੁਸੀਂ ਦੇਖਿਆ ਹੀ ਹੈ ਕਿੰਨੇ ਐਮਐਲਏ ਕਿਵੇਂ ਫਰਾਡ ਹੋ ਰਹੇ ਆ, ਕਿਵੇਂ ਸਾਰਾ ਕੁਝ ਰਿਸ਼ਵਤਾਂ, ਸਾਰਾ ਕੁਝ, ਉਹ ਕਹਿੰਦੇ ਵੀ ਅਸੀਂ ਕੋਈ ਵੀ ਬਰਦਾਸ਼ਤ ਹੀ ਨਹੀਂ ਕਰਨਾ, ਸ਼ਰੇਆਮ ਉਹ ਇਹਨਾਂ ਕੰਮਾਂ ਤੋਂ ਜਾਂਦਾ ਸਾਰਾ ਕੁਝ। ਹਾਂ ਜੀ।
ਕਿਵੇਂ ਡਰ ਹੈ ਜੀ ਜਿਵੇਂ ਮੁੰਡੇ ਨੇ ਵੀਡੀਓ ਪਾਈ ਤੁਹਾਡੇ ਪਿੰਡ ਦੇ ਨੇ, ਕੋਈ ਡਰ ਹੈ ਨਸ਼ੇ ਵਾਲਿਆਂ ਦੇ ਮਨ 'ਚ ਕੋਈ?
ਨਹੀਂ, ਬਿਲਕੁਲ ਨਹੀਂ ਡਰ ਗਿਆ ਜੀ।
ਨਹੀਂ, ਬਿਲਕੁਲ ਨਹੀਂ ਗਈ।
ਕੋਈ ਹੈ ਜੀ ਡਰ ਡੁੱਕਰ ਕੋਈ ਨਸ਼ੇ ਦੀ ਰੋਕ?
ਬਾਈ ਜੀ, ਡਰ ਡੁੱਕਰ ਇਹਨਾਂ ਕਾ ਵੀ ਦੁਪਹਿਰੇ 2 ਵਜੇ ਸਾਡੇ ਘਰੇ ਮੁੰਡਾ ਚੋਰੀ ਕਰਨ ਆ ਗਿਆ।
ਠੀਕ ਹੈ।
ਉਹਨੂੰ ਹੋਰ ਕੁਛ ਨਹੀਂ ਮਿਲਿਆ, ਟਾਬੀ ਚਾ ਕੇ ਤੁਰ ਪਿਆ।
ਟਾਬੀ ਚੱਕ ਕੇ ਲੈ ਗਿਆ।
ਅਸੀਂ ਉਹ ਫੜ ਲਿਆ, ਬੰਨਿਆ, ਕੁੱਟਿਆ, ਪੁਲਿਸ ਨੂੰ ਫੜਾਤਾ।
ਠੀਕ ਹੈ।
ਪੁਲਿਸ ਵਾਲਿਆਂ ਨੇ ਜੇਲ੍ਹ 'ਚ ਭੇਜਤਾ। ਉਦੋਂ ਮਗਰੋਂ 5 ਵਾਰੀ ਸਾਡੇ ਬਾਰ ਵਿੱਚ ਦੀ ਕਹਿ ਕੇ ਲੰਘਿਆ, ਕਹਿੰਦਾ ਮੇਰਾ ਤੁਸੀਂ ਕੀ ਕਰ ਲਿਆ? ਕਹਿੰਦਾ ਮੈਂ 4 ਲੱਖ ਜੇਲ੍ਹ 'ਚੋਂ ਕਮਾ ਕੇ ਲਿਆ।
ਅੱਛਾ, ਇਹ ਜੇਲ੍ਹ ਚੋਂ ਕਮਾ ਲਿਆ?
ਜੇਲ੍ਹ 'ਚੋਂ 4 ਲੱਖ ਰੁਪਇਆ ਕਮਾ ਕੇ ਲਿਆ। ਸਾਡੇ ਪਿੰਡ ਦੇ ਗੋਲੂ ਦਾ ਮੁੰਡਾ ਛੋਟਾ, ਮੈਂ ਨਾਂ ਵੀ ਲੈ ਲੈਣਾ, ਮੈਂ ਨਹੀਂ ਡਰਦਾ ਕਿਸੇ ਤੋਂ। 4 ਵਾਰੀ ਸਾਡੇ ਬਾਹਰ 'ਚ ਦੀ ਕਹਿ ਕੇ ਗਿਆ, ਕਹਿੰਦਾ ਮੈਂ ਜੇਲ੍ਹ 'ਚੋਂ 4 ਲੱਖ ਰੁਪਇਆ ਕਮਾ ਕੇ ਲਿਆ। ਹੁਣ ਤੁਸੀਂ ਦੱਸੋ, ਜਦੋਂ ਜੇਲ੍ਹ 'ਚੋਂ 4 ਲੱਖ ਕਮਾ ਕੇ ਲਿਆ ਤੇ ਉਹਨੂੰ ਇੱਥੇ ਕੀ ਡਰ ਆ? ਪਹਿਲਾਂ ਉਹਨੇ ਸਾਡਾ ਮੋਟਰਸਾਈਕਲ ਚੱਕਿਆ, ਉਹ ਖੜਾਤਾ, ਫਿਰ ਟੁੱਲੂ ਪੰਪ ਪੱਟਣ ਲੱਗਾ, ਉਹ ਨਹੀਂ ਪੱਟਿਆ ਗਿਆ। ਜਾਂਦਾ ਜਾਂਦਾ ਸਟੀਲ ਸਿਲਵਰ ਦਾ ਟਾਬੀ ਚੱਕ ਕੇ ਤੁਰ ਪਿਆ। ਅਸੀਂ ਪੁਲਿਸ ਨੂੰ ਫੜਾਤਾ, ਮਹੀਨੇ ਬਾਅਦ ਜ਼ਮਾਨਤ ਹੋ ਗਈ, ਕਹਿੰਦਾ 4 ਲੱਖ ਬਣਾ ਕੇ ਲਿਆ।
ਮਤਲਬ ਜੇਲ੍ਹਾਂ ਦੇ ਵਿੱਚ ਵੀ ਕਮਾਈ
ਆ। ਚੇਅਰਮੈਨ ਦੇ ਮੁੰਡੇ ਨੇ ਭਜਾਇਆ, ਸਾਡੀਆਂ ਬੁੜੀਆਂ ਦਾ ਗਲ ਪੈਂਦਾ ਸੀ। ਹੁਣ ਮੈਂ ਇੱਥੇ ਬੋਲ ਨਹੀਂ ਸਕਦਾ, ਜਿਹੜਾ ਕੋਈ ਕਹਿੰਦਾ ਸੀ ਉਹ ਜਿਹੜਾ ਕੋਈ ਕਰਨਾ ਕਹਿੰਦਾ ਕਰ ਲਿਓ, ਕਹਿੰਦਾ 4 ਲੱਖ ਬਣਾ ਕੇ ਲੈ ਆ।
ਮੈਂ ਮੁੰਡੇ ਨੇ ਹੁਣ ਵੀਡੀਓ ਪਾਈ, ਇਹਦੇ ਤੇ ਪ੍ਰੈਸ਼ਰ ਪਾਇਆ ਗਿਆ, ਸਰਕਾਰ ਕਹਿੰਦੀ ਸਾਨੂੰ ਨਸ਼ੇ।
ਅਸੀਂ ਇਹਨਾਂ ਦੇ ਨਾਲ ਆ ਜੀ, ਮਰਾਂਗੇ ਜਾਂ ਮਰਾਂਗੇ, ਜੋ ਮਰਜ਼ੀ ਹੋ ਜਾਏ।
ਇਹ ਸਰਕਾਰ ਕਹਿੰਦੀ ਨਸ਼ਿਆਂ ਬਾਰੇ ਦੱਸੋ, ਜੇ ਕੋਈ ਦੱਸਦਾ ਉਹਨੂੰ ਘੇਰ ਲੈਂਦੇ ਆ ਕੇ।
ਮੈਂ ਕਹਿੰਦਾ ਜੀ ਉਹਦੇ ਹੀ ਘਰੇ ਆ ਜਾਂਦੇ ਆ ਵੀ ਆ ਜਾ, ਪਹਿਲਾਂ ਤੂੰ ਹੀ ਆ ਜਾ।
ਭਗਵੰਤ ਮਾਨ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ ਆ, ਮੰਨਦੇ ਹੋ?
ਉਹ ਭਗਵੰਤ ਮਾਨ ਹੋਣੀ ਤਾਂ ਜੀ ਬਹੁਤ ਕੁ ਕਹਿੰਦੇ ਆ, ਉਹ ਤਾਂ ਪਹਿਲਾਂ ਵੀ ਬਹੁਤ ਕੁ ਕਹਿੰਦਾ ਹੁੰਦਾ ਜਦੋਂ ਰੀਲਾਂ ਬਣਾਉਂਦਾ ਸੀ, ਤੇ ਹੋਇਆ ਤਾਂ ਕੁਛ ਨਹੀਂਗਾ। 13 ਦਾ ਮੈਂ ਆਮ ਆਦਮੀ ਪਾਰਟੀ ਚ ਰਲਿਆ ਵਾ। ਸੰਨ 13 ਦਾ ਰਲਿਆ, ਉਦੋਂ ਪਿੰਡਾਂ 'ਚ ਪਤਾ ਨਹੀਂ ਸੀ ਕਿਸੇ ਨੂੰ ਆਮ ਆਦਮੀ ਪਾਰਟੀ ਕੀ ਹੁੰਦੀ ਆ। ਜਦੋਂ ਦਾ ਮੈਂ ਰਲਿਆ, ਠੀਕ ਹੈ, ਮੈਨੂੰ ਤਾਂ ਕੋਈ ਦੱਸਿਆ ਨਹੀਂ।
ਠੀਕ ਹੈ, ਬਦਲਾਅ ਆਇਆ ਮਾੜਾ ਮੋਟਾ?
ਕੋਈ ਬਦਲਾਅ ਨਹੀਂ ਆਇਆ। ਅੱਜ ਜਿੰਨੇ ਕੁ ਇੱਥੇ ਖੜੇ ਆ, ਇਹਨਾਂ ਤੋਂ ਬਿਨਾਂ ਮੈਂ ਤਾਂ ਵੀ ਬਾਕੀ ਜਿਹਦੇ ਮਰਜ਼ੀ ਘਰੇ ਵੜ ਜਾਓ, ਜਿੰਨਾ ਮਰਜ਼ੀ ਲੈ ਲਓ ਚਿੱਟਾ। ਬਸ ਆ ਇੰਨੇ ਕੀ ਖੜੇ ਆ, ਜਿੰਨੇ ਕੁ ਖੜੇ ਆ, ਜਿਹਦੇ ਮਰਜ਼ੀ ਘਰੇ ਵੜ ਜਾਓ, ਜਿੰਨਾ ਮਰਜ਼ੀ ਚਿੱਟਾ ਲੈ ਲਓ।
ਮੈਂਬਰ ਪੰਚਾਇਤ।
ਮੈਂਬਰ ਪੰਚਾਇਤ। ਭੈਣੇ, ਤੁਸੀਂ ਕੱਲ੍ਹ ਦਾ ਦੇਖ ਰਹੇ ਹੋ, ਇਹ ਨੌ ਵੀਡੀਓ ਪਾਈ ਚਿੱਟੇ ਦੀ ਲੈ ਕੇ, ਚਿੱਟੇ ਦਾ ਕੀ ਕੀ ਹਾਲਾਤ ਆ ਭੈਣ ਚਿੱਟੇ ਦੇ?
ਚਿੱਟੇ ਦੇ ਹਾਲਾਤ ਤਾਂ ਬਹੁਤ ਜ਼ਿਆਦਾ ਹੀ ਮੰਦੇ ਆ ਜੀ ਸਾਡੇ ਪਿੰਡ ਦੇ।
ਠੀਕ ਹੈ।
ਅੱਗੇ ਨਾਲ ਤਾਂ ਮਤਲਬ ਪ੍ਰਭਾਵ ਬਹੁਤ ਜ਼ਿਆਦਾ ਪੈ ਵੀ ਰਿਹਾ ਗਾ ਤੇ ਕੁਛ ਪਈ ਵੀ ਜਾਂਦਾ ਗਾ, ਤੇ ਹਜੇ ਵੀ ਜਾਣੀ ਕਿ ਜਿਹੜੀ ਵੀਰ ਜੀ ਨੇ ਵੀਡੀਓ ਪਾਈ ਆ ਬਹੁਤ ਵਧੀਆ ਪਾਈ ਆ। ਇਹ ਸੀ ਵੀ ਸਾਨੂੰ ਵੀ ਬਹੁਤ ਜ਼ਿਆਦਾ ਵੇਖ ਕੇ ਵੀ ਮਤਲਬ ਫੀਲ ਹੁੰਦਾ ਇਹ ਗੱਲ ਦਾ ਵੀ ਇੰਨੇ ਜ਼ਿਆਦਾ ਮੰਦੇ ਹਾਲਤ ਹੋਏ ਪਏ ਆ, ਇਦਾਂ ਦੇ ਬੱਚੇ ਮਤਲਬ ਕੋਈ ਵੀ ਇਸ ਤਰ੍ਹਾਂ ਦੇ ਨਹੀਂ ਰਹਿਣਗੇ ਜਿਹੜੇ ਜਿਹੜੇ ਹਾਲਾਤ ਹੋ ਰਹੇ ਆ।
ਬੱਚੇ ਨਹੀਂ ਰਹਿਣਗੇ, ਬਿਲਕੁਲ। ਕੀ ਮੰਨਦੇ ਹੋ ਜੀ, ਯੁੱਧ ਨਸ਼ਿਆਂ ਵਿਰੁੱਧ ਹੈ ਧਰਤੀ ਤੇ ਕੁਛ?
ਨਹੀਂ, ਕੁਛ ਨਹੀਂ ਗਾ ਜੀ। ਇਹ ਸਾਡੇ ਵੀਰ ਆ ਪ੍ਰਧਾਨ ਕਿਸਾਨ ਯੂਨੀਅਨ ਦੇ, ਮੈਂ ਮੈਂਬਰ ਇੱਥੋਂ ਦਾ ਖੁਦ ਮੌਜੂਦਾ, ਤੇ ਇਹਨਾਂ ਨੇ ਵੀਡੀਓ ਕਾਲ ਜਦੋਂ ਪਾਈ ਸੀ, ਮੈਂ ਵੀ ਵਾਇਰਲ ਕੀਤੀ ਆ। ਮੈਂ ਮਾਨਸੇ ਗਿਆ ਸੀਗਾ ਤੇ ਮੈਂ ਰਾਤ ਫੋਨ ਵੀ ਲਾਇਆ ਇਹਨਾਂ ਨੂੰ, ਪਰ ਲੁੱਟ ਖੋਹ ਬਹੁਤ ਹੁੰਦੀ ਹੈ, ਕੋਈ ਨਸ਼ਾ ਦਾ ਕੋਈ ਮਤਲਬ ਨਹੀਂਗਾ ਜੀ। ਸਾਡੀਆਂ ਮੋਟਰਾਂ ਦੇ ਟੀਕੇ ਲਾਉਂਦੇ, ਪਰ ਅਸੀਂ ਪਾਣੀ ਨਹੀਂ ਪੀਂਦੇ ਖੇਤ 'ਚ ਡਰਦੇ।
ਪਾਣੀ ਨਹੀਂ ਪੀ ਸਕਦੇ?
ਨਹੀਂ, ਕੀ ਪਤਾ
ਛੱਡਦੇ ਨਹੀਂ ਖੇਲ 'ਚ, ਖੇਲ 'ਚ ਪਾਣੀ ਛੱਡਦੇ ਨਹੀਂ ਲੋਕ। ਅਸੀਂ ਕਿਹੜਾ ਖਾਲੀ ਪਈਆਂ ਸਾਡੀਆਂ।
ਕਾਹ ਤੋਂ ਨਹੀਂ ਛੱਡਦੇ?
ਇਹ ਪੀ ਕੇ ਮਰਨਗੇ ਹਲੇ ਇੱਥੇ ਮੋਟਰ ਤੇ ਆ ਕੇ।
ਅੱਛਾ, ਇਹ ਹਾਲਾਤ ਹੈ।
ਹਾਂ, ਇਹ ਹਾਲਾਤ ਹੋਏ ਪਏ ਆ। ਹਲੇ ਇੱਕ ਦੋ ਦਿਨ ਮੁੰਡਾ ਹੁਣ ਇੱਥੇ ਹੁਣ ਮਰਿਆ, ਇੱਕ ਦਿਨ ਪਹਿਲਾਂ ਮੁੰਡਾ ਮਰਿਆ, ਦੋ ਮੁੰਡੇ ਲਗਾਤਾਰ ਮਰ ਗਏ ਹੁਣ।
ਲਗਾਤਾਰ?
ਲਗਾਤਾਰ ਹੀ।
ਫਿਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਕਿੱਥੇ ਹੈ?
ਗਲਤ ਆ ਜੀ।
ਕੇਜਰੀਵਾਲ ਕਹਿੰਦਾ 99% ਨਸ਼ਾ।
ਬਿਲਕੁਲ ਨਹੀਂ, 100% ਹੈ ਨਹੀਂ ਜੀ ਇਹ।
ਪਤਾ ਸਭ ਨੂੰ ਆ ਜੀ ਨਸ਼ਾ ਕਿੱਥੇ ਵਿਕ ਰਿਹਾ, ਕੀ ਵਿਕ ਰਿਹਾ। ਆਹ ਬਾਈ ਦੇ ਪੈਰ ਸੀਗੇ, ਬਚਤ ਹੋ ਗਈ। ਜੇ ਮੇਰੇ ਵਰਗਾ ਹੁੰਦਾ, ਕੋਈ ਹੋਰ ਬੰਦਾ ਹੁੰਦਾ ਤਾਂ ਰਾਤ ਰਾਤ ਚੱਕਿਆ ਸੀਗਾ।
ਰਾਤ ਰਾਤ ਚੱਕਿਆ।
ਬਿਲਕੁਲ, ਕਿਉਂਕਿ ਇਹ ਬੰਦੇ ਦੇ ਪੈਰ ਸੀ, ਦਮ ਸੀਗਾ। ਤੇ ਅਸੀਂ ਦੇਨੇ ਆ, ਸਾਡੇ ਸਾਹਮਣੇ ਟੀਕਾ ਲਾਉਂਦੇ ਆ, ਸਾਰੇ ਬੰਦੇ ਸਾਹਮਣੇ ਲਾਉਂਦੇ ਟੀਕਾ, ਅਸੀਂ ਰੋਕਦੇ ਨਹੀਂ ਕਿਸੇ ਨੂੰ, ਲਾਂਦਾ ਲਾਏ, ਮਰਦਾ ਮਰੇ, ਕਿਉਂਕਿ ਹੁਣ ਰੋਕਾਂਗੇ ਉਹਨੇ ਸਾਨੂੰ ਹੀ ਘੇਰਣਾ ਤੀਏ ਦਿਨ।
ਤੀਏ ਦਿਨ।
ਹਾਂ, ਬਸ ਅਸੀਂ ਡਰਦੇ ਕਹਿੰਦੇ ਨਹੀਂ ਕਿਸੇ ਨੂੰ, ਆਪਦੇ ਸਹੀ ਆ, ਠੀਕ ਆ, ਘਰੇ ਸਹੀ ਆ।
ਆਹ ਹਾਲਾਤ ਹੋਏ।
ਆਹ ਹਾਲਾਤ ਹੋਏ ਪਏ।
ਹਾਂ, ਕੀ ਕਹਿੰਦੇ ਤੁਸੀਂ ਬਾਈ?
ਮੈਂ ਕਿਹਾ ਜਦੋਂ ਇਹ ਨਾਂ ਲੈ ਕੇ ਕਿਸੇ ਦਾ ਦੱਸਦੇ ਵੀ ਆਹ ਨਸ਼ਾ ਵੇਚਦਾ, ਉਹ ਸਾਨੂੰ ਘਰੇ ਧਮਕੀਆਂ ਦੇਣ ਆ ਜਾਂਦੇ ਆ। ਅੱਗੇ ਦੋ ਜਣੇ ਮੈਚ ਗਏ ਸੀਗੇ ਜਾਣੀ ਕਿ ਨਾਂ ਲੈ ਕੇ, ਉਹ ਬਾਅਦ 'ਚ ਧਮਕੀਆਂ ਦੇਣ ਲੱਗ ਗਿਆ ਕਿ ਮੈਨੂੰ ਵੀ ਤਾਂ ਹੀ ਵੇਚਾਂਗੇ, ਤੁਸੀਂ ਹਟਾ ਕੇ ਦਿਖਾ ਦਿਓ।
ਉਹ ਅੰਤਮਾਨ ਤਾਂ ਕਹਿੰਦਾ ਨਾਲ ਖੜੇ ਆ, ਤੁਹਾਨੂੰ ਦੱਸੋ ਸਹੀ।
ਨਹੀਂ, ਨਾਲ ਨਹੀਂ ਖੜਦੇ ਜੀ ਉਹ। ਪੁਲਿਸ ਵਾਲਿਆਂ ਦਾ ਮੈਨੂੰ ਫੋਨ ਆਉਣ ਲੱਗ ਗਿਆ ਫਿਰ ਨਾਲ ਹੀ ਥਾਣੇ ਦੇ ਵਿੱਚੋਂ, ਤੇ ਉਹਨਾਂ ਨੇ ਜਾਣੀ ਕਿ ਧਮਕੀਆਂ ਮੈਨੂੰ ਦਿੱਤੀਆਂ ਪੁਲਿਸ ਨੇ ਵੀ ਮੈਨੂੰ। ਹਾਂਜੀ, ਜਾਣੀ ਕਿ ਅੱਜ ਤੋਂ ਹੋ ਗਈ 6 ਮਹੀਨੇ ਪੁਰਾਣੀ ਗੱਲ ਹੈ।
6 ਮਹੀਨੇ।
ਹਾਂਜੀ ਹਾਂਜੀ।
ਕੀ ਹਾਲਾਤ ਆ ਵਾਕਈ ਜਿਹੜਾ ਇਹ ਗੱਲ ਰੌਲਾ ਪਾ ਰਹੇ, ਇਹੀ ਹਾਲਾਤ ਹੈ ਜੀ?
ਦੇਖੋ ਜੀ, ਵੀ ਤੁਹਾਨੂੰ ਆਪ ਨੂੰ ਸਭ ਨੂੰ ਇਹ ਪਤਾ ਹੀ ਆ, ਸਰਕਾਰ ਦਾ 1.5 ਸਾਲ ਰਹਿ ਗਿਆ। ਇਹ ਤਾਂ ਇੱਕ ਲਿਪਾ ਪੋਚੀ ਆ ਵੀ 3.5 ਸਾਲ ਕੁਛ ਨਹੀਂ ਕੀਤਾ ਹਨਾ। ਬਾਕੀ ਐਡਵਰਟਾਈਜ਼ਮੈਂਟ ਹੀ ਆ, ਉਹਦੇ ਥਰੂ ਹੀ ਆ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਜੇ ਸੱਚੇ ਦਿਲੋਂ ਹੋਵੇ ਹਨਾ ਕੁਛ ਵੀ ਕਰਨਾ, ਪਰ ਮੈਨੂੰ ਤਾਂ ਲੱਗਦਾ ਨਹੀਂ ਕੁਛ ਨਹੀਂ ਖਤਮ ਹੋਣਾ ਜੀ।
ਬਜ਼ੁਰਗੋ, ਮੰਨਦੇ ਹੋ ਕੁਝ ਹੋਇਆ ਨਸ਼ਾ ਖਤਮ?
ਸਾਡੇ ਪਿੰਡ 'ਚ ਨਹੀਂ ਹੋਇਆ।
ਨਹੀਂ ਹੋਇਆ?
ਨਹੀਂ ਹੋਇਆ।
ਜੇ ਕੋਈ ਨਸ਼ੇ ਖਿਲਾਫ ਬੋਲਦਾ ਫਿਰ ਉਹਦੇ ਨਾਲ ਜਿਵੇਂ ਇਹਦੇ ਨਾਲ ਰਾਤ ਤੰਗ ਕਰੀ ਗਿਆ, ਐਂ ਹੋਈ ਜਾਂਦਾ।
ਇੱਕੋ ਹੀ ਕਰਦੇ ਆ, ਚੋਰਾਂ ਨਾਲ ਕੁੱਤੀ ਰਲੀ ਆ।
ਕੋਈ ਬੋਲਣ ਦੀ ਹਿੰਮਤ ਕਰੂਗਾ ਫਿਰ ਐਂ ਜਾਂ ਡਰਾਈ ਗਏ?
ਹਿੰਮਤ ਆਪੇ ਡਰਦਾ ਚੁੱਪ ਕਰ ਜਾਊਗਾ, ਕਿੱਧਰ ਨੂੰ ਜਾਊਗਾ? ਆ ਜਿਹੜੀਆਂ ਖੇਲਾਂ ਦੀ ਗੱਲ ਕਰਦੇ ਆ, ਪਾਣੀ ਅਸੀਂ ਛੱਡਦੇ ਕਿਉਂ ਨਹੀਂ? ਜੇ ਉਹ ਮਰ ਗਿਆ ਸਾਡੇ ਤੇ ਕਤਲ ਪਊਗਾ। ਕਤਲ ਦੇ ਮਾਰੇ ਡਰਦੇ ਆ ਅਸੀਂ।
ਇੰਨਾ ਡਰ ਬਣਿਆ ਪਿਆ?
ਡਰ ਬਣਿਆ, ਸਾਰੇ ਪਿੰਡ 'ਚ ਹੀ ਬਣਿਆ ਵਾ। ਆ ਟਰਾਂਸਫਾਰਮ ਰੋਜ਼ ਲੈਂਦੇ ਆ, ਉਹ ਸਾਨੂੰ ਮਿਲਦੇ ਨਹੀਂ। ਝੋਨਾ ਲਾਉਣ ਲੱਗਿਆ ਲੱਗਣਾ ਸੀ, ਟਰਾਂਸਫਾਰਮ ਨਹੀਂ ਮਿਲਿਆ। ਕਿਉਂ ਚੋਰੀ ਕਰਦੇ ਆ ਤੇ ਉਹ ਲੈ ਜਾਂਦੇ ਆ। ਇਹ ਸਰਕਾਰ ਕਹੀ ਜਾਂਦੇ ਆ ਬੰਦ ਬੰਦ, ਦੱਸਣ ਤਾਂ ਸਹੀ ਕਿੱਥੇ ਆ।
ਦਿਖਦਾ ਜੀ, ਮਤਲਬ ਪੰਜਾਬ ਦੀ ਜ਼ਬਾਨੀ ਜਿਵੇਂ ਕੱਲ ਇੱਕ ਨੌਜਵਾਨ ਹੀ ਦਿਖਾਇਆ ਹੈ, ਪੰਜਾਬ ਦੀ ਜ਼ਬਾਨੀ ਤਬਾਹ ਹੋਈ ਜਾਂਦੀ ਹੈ, ਸਰਕਾਰ ਬੜੇ ਵੱਡੇ ਵੱਡੇ ਬੋਰਡ, ਪੋਸਟਰ, ਇਸ਼ਤਿਹਾਰ ਲਾਈ ਜਾ ਰਹੀ ਹੈ।
ਸਾਡੇ ਪਿੰਡ 'ਚ ਜੰਨ ਨਹੀਂ ਚੜ੍ਹਨੀ।
ਇਹ ਹਾਲਾਤ ਹੋ ਗਏ।
ਹਾਲਾਤ ਹੋ ਗਿਆ ਤੇ ਮੁੰਡਾ ਨਾ ਬਚਿਆ ਤਾਂ ਜੰਨ ਕਿੱਥੋਂ ਚੜੂਗੀ? ਵਿਆਹ ਡਿੱਕਿਆ ਕਰਨਗੇ ਵੀ ਕਰਨਾ ਸੀਗਾ।
ਹਾਲਾਤ ਬਹੁਤ ਮਾੜੇ ਹੋ ਗਏ ਆ ਜੀ। ਮਤਲਬ ਆ ਹੁਣ ਪਿੱਛੇ ਜੇ 2 ਦਿਨਾਂ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਈ ਆ।
ਅੱਛਾ।
ਜਿਹੜੇ ਹੁਣ ਮੰਨ ਕੇ ਚੱਲੋ ਕਿ 2 ਸਾਲ ਦਾ ਕੋਈ 3 ਸਾਲ ਦਾ ਲੱਗਿਆ, ਆਪਾਂ ਨੂੰ ਪਤਾ ਵੀ ਕਿੰਨੀ ਕੁ ਮਨਿਆਦ ਆ ਚਿੱਟੇ ਵਾਲਿਆਂ ਦੀ, ਹਨਾ। ਤੇ ਉਹ ਹੁਣ ਜਿਹੜੇ ਮਤਲਬ ਲੱਗੇ ਹੋਏ ਆ, ਹੌਲੀ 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 ਉਹ ਮਤਲਬ ਖਤਮ ਹੁੰਦੇ ਜਾ ਰਹੇ ਆ।
ਹੈ ਯੁੱਧ ਨਸ਼ਿਆਂ ਵਿਰੁੱਧ ਜ਼ਮੀਨ ਤੇ ਹੈ
ਜੀ? ਇਹ ਨਹੀਂ, ਕਿਉਂਕਿ ਸਾਰਾ ਕੁਝ ਜਿਵੇਂ ਬਾਪੂ ਜੀ ਨੇ ਦੱਸਿਆ ਵਾ ਵੀ।
ਚੋਰਾਂ ਨਾਲ ਕੁੱਤੀ ਰਲੀ ਹੋਈ ਆ। ਇੱਥੇ ਹੁਣ ਇੱਕ ਕੈਂਪ ਵੀ ਲੱਗਿਆ ਸੀਗਾ ਕੁਝ ਟਾਈਮ ਪਹਿਲਾਂ ਪੁਲਿਸ ਵਾਲਿਆਂ ਦਾ, ਤੇ ਉਹ ਬਸ ਕੀ ਆ ਵੀ ਆਪਦਾ ਉਹ ਜਾਬਤਾ ਪੂਰਾ ਕਰਦੇ ਆ ਵੀ ਦੱਸੋ ਜੇ ਕੋਈ ਉੱਠ ਕੇ ਮੂਹਰੇ ਗੱਲ ਕਰਦਾ ਤਾਂ ਉੱਠ ਕੇ ਭੱਜ ਜਾਂਦੇ ਆ, ਹਨਾ। ਮੈਂ ਉਹਨਾਂ ਨੂੰ ਕਿਹਾ ਵੀ ਹੱਲ ਕਿਉਂ ਨਹੀਂ ਹੁੰਦਾ ਵੀ ਤੁਸੀਂ ਉਹ ਪਹਿਲਾਂ ਤਾਂ ਆਪ ਹੀ ਕਹਿਣ ਲੱਗੇ ਨਸ਼ੇ ਤਾਂ ਬੰਦ ਨਹੀਂ ਹੁੰਦੇ ਜੀ, ਤੁਸੀਂ ਸਹਿਯੋਗ ਦਿਓ। ਸਹਿਯੋਗ ਲੋਕ ਕਹਿੰਦੇ ਵੀ ਅਸੀਂ ਤੁਹਾਨੂੰ ਦੱਸਦੇ ਆ, ਲਿਸਟਾਂ ਦਿੰਦੇ ਆ, ਬਾਕੀ ਤੁਹਾਨੂੰ ਹੋਰ ਚੀਜ਼ਾਂ ਦਾ ਪਤਾ ਹੁੰਦਾ ਵਾ, ਸਾਰਾ ਕੁਝ ਪਤਾ ਹੁੰਦਾ ਪੁਲਿਸ ਨੂੰ, ਤੇ ਇਹ ਵੀ ਤੁਹਾਨੂੰ ਪਤਾ ਹੀ ਆ ਵੀ ਫੜਦੇ ਕਿਉਂ ਨਹੀਂ। ਤੇ ਜਦੋਂ ਕੋਈ ਮੂਹਰੋਂ ਕੋਈ ਦਲੀਲ ਦੇ ਨਾਲ ਗੱਲ ਕਰਦਾ ਤਾਂ ਉਹਨਾਂ ਨੂੰ ਗੱਲ ਨਹੀਂ ਆਉਂਦੀ, ਭੱਜ ਜਾਂਦੇ ਆ ਉੱਠ ਕੇ।
ਹੈ ਜੀ, ਮਤਲਬ ਜਿਸ ਤਰੀਕੇ ਦੇ ਹਾਲਾਤ ਤੁਹਾਡੇ ਪਿੰਡ ਦੇ, ਜਿਵੇਂ ਕਹਿੰਦੇ ਮੌਤਾਂ ਹੋ ਰਹੀਆਂ, ਬਾਈ ਨੇ ਵੀਡੀਓ ਪਾਈ ਹੈ, ਇਹਨੂੰ ਰਾਤ ਰਾਤ ਪੁਲਿਸ ਬੈਠੀ ਰਹੀ, ਇਹ ਕੀ ਹਾਲਾਤ ਹੈ ਕੋਈ ਯੁੱਧ ਨਸ਼ਾ ਵਿਰੁੱਧ ਵਾਲੇ?
ਨਹੀਂ ਦੇਖੋ, ਹਾਲਾਤ ਤਾਂ ਜੀ ਇੱਦਾਂ ਵਾ, ਜਿਹੜਾ ਨਸ਼ਾ ਇਸ ਵਕਤ ਪੂਰੀ ਮਤਲਬ ਵੀ ਨੌਜਵਾਨ ਪੀੜ੍ਹੀ ਦੇ ਰਗਾਂ 'ਚ ਵੜ ਗਿਆ।
ਠੀਕ ਹੈ।
ਠੀਕ ਹੈ, ਉਹਨੂੰ ਕੱਢਣਾ ਤਾਂ ਬਹੁਤ ਔਖਾ ਜੀ, ਟਾਈਮ ਲੱਗੂਗਾ, ਪਰ ਐਂ ਆ ਵੀ ਥੋੜ੍ਹੀ ਜਿਹੀ ਪੁਲਿਸ ਆਪਦੀ ਸਖਤਾਈ ਕਰਦੇ ਤਾਂ ਸਭ ਕੁਝ ਹੋ ਸਕਦਾ।
ਜੇ ਮਤਲਬ ਕੋਈ ਦੱਸਦਾ ਫਿਰ ਉਹਦੇ ਨਾਲ ਜਿਵੇਂ ਰਾਤ ਬਾਈ ਨਾ ਹੋਇਆ, ਕੋਈ ਦੱਸਣ ਦੀ ਹਿੰਮਤ ਕਰਦਾ ਫਿਰ?
ਦੱਸਣ ਦੀ ਦੇਖੋ ਜੀ ਕਰ ਦਿੰਦੇ ਆ, ਪਰ ਬਾਅਦ 'ਚ ਸਾਡੀ ਹੈਲਪ ਕੌਣ ਕਰੂਗਾ? ਇਹ ਵੀ ਗੱਲ ਆ ਨਾ।
ਇਹ ਵੀ ਇੱਕ ਗੱਲ ਹੈ ਜੀ। ਬਜ਼ੁਰਗੋ, ਕੋਈ ਜ਼ਮੀਨੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ?
ਨਹੀਂ ਨਹੀਂ, ਬਿਲਕੁਲ ਨਹੀਂ, ਜਮਾ ਹੀ ਨਹੀਂ, ਕਿਤੇ ਵੀ।
ਭਗਵੰਤ ਮਾਨ ਕਹਿੰਦਾ ਵੀ ਖਤਮ ਕਰਤਾ ਪੰਜਾਬ 'ਚ।
ਨਾ ਨਾ, ਜਮਾ ਹੀ ਨਹੀਂ, ਕੋਈ ਨਹੀਂ, ਕੋਈ ਕਾਰਵਾਈ ਨਹੀਂ, ਕਿਤੇ ਵੀ ਨਹੀਂ, ਬਿਲਕੁਲ ਨਹੀਂ। ਨਾ ਥਾਂ ਥਾਂ ਨਸ਼ਾ ਜਿਵੇਂ ਦੱਸਦੇ ਮੁੰਡੇ ਵਿਕੀ ਜਾਂਦਾ, ਸਾਰੇ ਚੱਲੀ ਜਾਂਦਾ, ਲਈ ਜਾਂਦੇ, ਖਾਈ ਜਾਂਦੇ, ਬਸ ਲੁੱਟਾਂ ਖੋਹਾਂ ਨਿੱਤ, ਮੋਟਰਸਾਈਕਲ ਨਿੱਤ ਦਾ ਕੰਮ ਹੈ ਪਿੰਡ 'ਚ।
ਲੱਗਦਾ ਹੋਇਆ ਖਤਮ ਹੈ? ਹੋਇਆ ਖਤਮ?
ਨਹੀਂ ਜੀ, ਗੱਲਾਂ ਵਾਲਾ ਹੀ ਹੈ ਜੀ, ਗੱਲਾਂ ਹੀ ਆ।
ਭਗਵੰਤ ਮਾਨ ਕਹਿੰਦੇ, ਕੇਜਰੀਵਾਲ ਕਹਿੰਦੇ 99% ਖਤਮ ਹੋ ਗਿਆ।
ਨਹੀਂ ਜੀ, ਗੱਲਾਂ ਨਹੀਂ ਖਤਮ ਹੋ ਗਿਆ ਜੀ, ਵੈਸੇ ਤਾਂ ਕੋਈ ਜ਼ਮੀਨੀ ਤੌਰ ਤੇ ਤਾਂ ਹੈ ਨਹੀਂ ਜੀ।
ਜ਼ਮੀਨੀ ਤੌਰ। ਕੀ ਲੱਗਦਾ ਜੀ, ਜਿਹੜੀ ਰਾਤ ਤੁਹਾਡੇ ਪਿੰਡ 'ਚ ਸਭ ਕੁਝ ਵਾਪਰਿਆ ਉਹਨੂੰ ਕਿਵੇਂ ਦੇਖਦੇ ਹੋ? ਉਹਨੂੰ ਦੇਖ ਕੇ ਹਿੰਮਤ ਹੋਊ ਕਿਸੇ ਦੀ ਕੱਲ੍ਹ ਨੂੰ ਵੇਖ ਲੱਗਦਾ ਯਾਰ ਪੁਲਿਸ ਰਾਤ ਨੂੰ ਘਰੇ ਬੈਠੀ ਰਹੂਗੀ, ਆਪਾਂ ਕੀ ਲੈਣਾ?
ਨਹੀਂ ਜੀ, ਕਿਸੇ ਨੇ ਨਹੀਂ। ਜਿਹੜਾ ਆਮ ਬੰਦਾ ਉਹਨੇ ਕਿਸੇ ਨੇ ਆਹ ਜਿਹੜੀ ਕੱਲ੍ਹ ਦੀ ਕਾਰਵਾਈ ਹੋਈ ਆ ਇਹਨੂੰ ਵੇਖ ਕੇ ਅਗਲਾ ਪਿੱਛੇ ਨੂੰ ਭੱਜੂਗਾ, ਕਿਉਂਕਿ ਸਾਡੇ 'ਚ ਤਾਂ ਅਸੀਂ ਤਾਂ ਪਹਿਲਾਂ ਸੰਘਰਸ਼ ਲੜੇ ਆ, ਨਾਲ ਕਿਸਾਨ ਲੀਡਰਾਂ ਦੇ ਨਾਲ ਰਹੇ ਆ, ਤਾਂ ਕਰਕੇ ਇਸ ਚੀਜ਼ ਦਾ ਉਹਨਾਂ ਨੇ ਹੱਥ ਨਹੀਂ ਪਾਇਆ। ਜੇ ਕੋਈ ਆਮ ਬੰਦਾ ਹੁੰਦਾ ਤਾਂ ਉਹਨਾਂ ਨੇ ਚੱਕ ਕੇ ਲੈ ਜਾਣਾ ਸੀ। ਠੀਕ ਆ, ਜਿਹੜਾ ਇਹ ਐਡਵਰਟਾਈਜ਼ਮੈਂਟ ਕਰਦੇ ਉਹ ਸਿਰਫ ਇੱਕ ਇਸ਼ਤਿਹਾਰ ਆ, ਉਹ ਲਾਈ ਜਾਂਦੇ ਆ, ਖਰਚਾ ਕਰੀ ਜਾਂਦੇ ਪੰਜਾਬ ਦਾ ਖਜ਼ਾਨੇ ਦਾ, ਲੇਕਿਨ ਜ਼ਮੀਨੀ ਪੱਧਰ ਤੇ ਕੁਝ ਨਹੀਂ ਹੋ ਰਿਹਾ।
ਯੁੱਧ ਨਸ਼ਿਆਂ ਵਿਰੁੱਧ ਕਹਿੰਦੇ 99% ਨਸ਼ਾ ਖਤਮ ਹੋ ਗਿਆ, ਹੋਇਆ?
ਨਹੀਂ ਜੀ, ਬਿਲਕੁਲ ਹੀ ਨਹੀਂ। ਸਾਡੇ ਪਿੰਡ ਆ ਕੇ ਵੇਖੋ, ਸੂਏ ਤੇ ਨਾਕੇ ਲਾ ਲੈਣ, ਜਿੰਨੇ ਮਰਜ਼ੀ ਫੜ ਲੈਣ।
ਰੰਗਲਾ ਪੰਜਾਬ ਬਣਿਆ? ਰੰਗਲਾ ਪੰਜਾਬ ਬਣਿਆ?
ਨਾ ਜੀ ਨਾ ਨਾ, ਉੱਜੜ ਗਿਆ ਜੀ ਉਦੋਂ ਵੀ।
ਹੈ ਬਾ ਕੋਈ ਮੋਟਰ। ਹਾਂ ਜੀ, ਕਿਵੇਂ?
ਆ ਇੱਥੋਂ ਤੁਸੀਂ ਆ ਸੂਏ ਤੋਂ ਹੋ ਕੇ ਜੱਤਵਾਲ ਨੂੰ ਜਾਵੜੋ, ਸੂਏ ਸੂਏ ਘੱਟੋ ਘੱਟ ਤੁਹਾਨੂੰ 20 ਮੋਟਰਸਾਈਕਲ ਮਿਲਣਗੇ ਟੀਕੇ ਲਾਉਂਦੇ ਰਾਹ 'ਚ ਮੁੰਡੇ।
ਇਹ ਹਾਲਾਤ ਹੈ?
ਆਹ ਹਾਲਾਤ ਆ ਸਾਡੇ ਪਿੰਡ ਦੇ।
ਹਾਂਜੀ,
ਬਹੁਤ ਭੈੜੇ ਹਾਲਾਤ ਆ, ਬਹੁਤ ਜ਼ਿਆਦੇ।
ਕੋਈ ਡਰ ਡੁੱਕਰ?
ਨਾ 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 ਨਾ, ਕੋਈ ਡਰ ਡੁੱਕਰ ਨਹੀਂ, ਕੋਈ ਡਰ ਡੁੱਕਰ ਨਹੀਂ, ਸਿੱਧਾ ਹੀ ਆ ਬਸ।
ਸਿੱਧਾ ਹੀ ਹੈ।
ਹਾਂਜੀ।
ਆ ਥੋੜੇ ਦਿਨ ਹੋਏ ਆ, ਮਤਲਬ ਮੁੰਡੇ ਤੋਂ ਮੋਬਾਈਲ ਖੋਹ ਲਿਆ, ਮੋਟਰਸਾਈਕਲ ਖੋਹ ਲਿਆ। ਉਦੋਂ ਬਾਅਦ 'ਚ ਇੱਥੇ ਆਪਣੇ ਨੇੜੇ ਹੀ ਘਰ ਆ ਮੁੰਡਾ, ਉਹ ਸੂਏ ਤੇ ਗਿਆ ਸੀਗਾ ਸ਼ਾਮ ਜੇ ਨੂੰ ਗੇੜਾ ਕੱਢਣ, ਤੇ ਉਹ ਤੋਂ ਮੋਬਾਈਲ ਖੋਹ ਲਿਆ। ਮਤਲਬ ਨਿੱਤ ਆਏ ਦਿਨ, ਮਤਲਬ ਆਏ ਦਿਨ ਉਹਨਾਂ ਨੂੰ ਕੋਈ ਡਰ ਹੀ ਨਹੀਂ ਹੈਗਾ, ਮਤਲਬ ਦਿਨ ਖੜੇ ਵੀ ਇਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋਣ ਲੱਗ ਗਈਆਂ।
ਉਹਨਾਂ ਨੂੰ ਡਰ ਨਹੀਂਗਾ ਜੀ, ਉਹਨਾਂ ਨੂੰ ਡਰ ਨਹੀਂਗਾ, ਆਹ ਬੰਦੇ ਨੂੰ ਡਰ ਆ ਹੁਣ,
ਉਹਨਾਂ ਨੂੰ ਡਰ ਇਉਂ ਨਹੀਂ ਹੈਗਾ ਜੀ।
ਇਹ ਬੰਦੇ ਨੂੰ ਡਰ
ਇਹਨੂੰ ਡਰ ਆ ਹੁਣ, ਚੋਰਾਂ ਨੂੰ ਡਰ ਕੋਈ ਨਹੀਂਗਾ, ਇਹਨੂੰ ਡਰ ਆ, ਇਹਨੂੰ ਬਿਲਕੁਲ ਡਰ ਆ, ਪੂਰਾ ਡਰ ਆ।
ਡਰ ਆ ਹੁਣ।
ਬਿਲਕੁਲ ਜੀ, ਮੈਂ ਨਾ ਜਿਵੇਂ ਹੁਣ ਰਾਤ ਦੇਖ ਰਿਹਾ ਸੀ DSP ਮੰਨ ਲਓ ਜਿਹੜੀ ਭਾਸ਼ਾ ਬੋਲ ਰਿਹਾ ਸੀਗਾ ਜਾਂ ਜਿਹੜਾ ਉਹਨਾਂ ਦਾ ਬਿਹੇਵੀਅਰ ਸੀਗਾ, ਜਾਂ ਜਦੋਂ ਰਾਤ ਮੁਲਾਜ਼ਮ ਸਾਡੇ ਘਰੇ ਬੈਠੇ ਸੀਗੇ, ਉਹ ਮੰਨ ਲਓ ਕਹਿੰਦੇ ਕਿ ਜਦੋਂ ਕੋਈ ਬੰਦਾ ਅਹੁਦੇ 'ਤੇ ਹੁੰਦਾ ਤੇ ਉਹਨੇ ਕਿਸੇ ਤੋਂ ਕੋਈ ਕੰਮ ਕਰਾਉਣਾ ਹੁੰਦਾ ਤਾਂ ਉਹਦੀ ਭਾਸ਼ਾ ਇਹੀ ਹੁੰਦੀ ਹੈ। ਬੈਠੇ ਮਤਲਬ ਮੁਲਾਜ਼ਮ ਵੀ ਉਹਨਾਂ ਦੇ ਇਦਾਂ ਹੀ ਗੱਲਾਂ ਕਰ ਰਹੇ ਸੀਗੇ। ਤੇ ਪਰ ਮੈਂ ਕਹਿੰਦਾ ਵੀ ਇਦਾਂ ਦੇ ਸਮਾਜ 'ਚ ਰਹਿਣਾ, ਇਦਾਂ ਦੀ ਸਰਕਾਰ ਤੇ ਇਦਾਂ ਦੇ ਪ੍ਰਸ਼ਾਸਨ ਦੇ ਜੇ ਆਪਾਂ ਰਹਿਣਾ ਸਾਏ ਦੇ ਵਿੱਚ ਤਾਂ ਔਖਾ ਵਾ, ਬਹੁਤ ਬਹੁਤ ਜ਼ਿਆਦਾ ਔਖਾ, ਕਿਉਂਕਿ ਜਿਵੇਂ ਉਹ ਕਹਿ ਰਹੇ ਆ ਵੀ ਪੁਲਿਸ ਦੇ ਹੱਥਾਂ 'ਚ ਹੀ ਆ ਸਾਰਾ ਕੁਝ, ਵੀ ਪੁਲਿਸ ਪੂਰੀ ਆਪਦੀ ਮਨਮਰਜ਼ੀ ਕਰ ਰਹੀ ਆ। ਅਕਸਰ ਚਾਹੀਦਾ ਤਾਂ ਇਹ ਆ ਨਾ, ਅਕਸਰ ਜਿਹੜੇ ਬੰਦੇ ਸਰਕਾਰ 'ਚ ਵੀ ਬੈਠੇ ਆ ਜਾਂ ਪਿੰਡਾਂ 'ਚ ਜਿਹੜੇ ਬੰਦੇ ਬੈਠੇ ਆ, ਉਹ ਪੁਲਿਸ ਤੇ ਦਬਾਅ ਬਣਾਉਣ ਤੇ ਨਾ ਕਿ ਇਹ ਦਬਾਅ ਬਣਾਉਣ ਵੀ ਜਿਹਨੇ ਵੀਡੀਓ ਪਾਈ ਆ ਤੂੰ ਵੀਡੀਓ ਡਿਲੀਟ ਕਰ, ਉਹਨੂੰ ਪਰੇਸ਼ਾਨ।
ਉਲਟਾ ਉਹਦੇ ਨਾਲ ਰਲ ਕੇ ਆ ਜਾਂਦੇ ਪੁਲਿਸ ਨਾਲ ਰਲ ਕੇ।
ਉਹ ਪੁਲਿਸ ਨਾਲ ਰਲ ਕੇ ਵਿਚੋਲਪੁਣਾ ਕਰਦੇ ਆ ਕੇ।
ਚੋਲਪੁਣਾ ਕਰ।
ਹਾਂ
ਜੀ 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 ਜੀ।
ਸਰ, ਗੱਲ ਕਹਿੰਦਾ ਸ਼ਰਮ ਆਉਂਦੀ ਆ। ਦਰਸ਼ਪ੍ਰੀਤ ਢੁੱਡੀਕੇ ਪਿੰਡ ਦੇ ਸਰਪੰਚ ਨੇ, ਉਹਨੂੰ ਨਾਲ ਲੈ ਕੇ ਇਹਦੇ ਘਰੇ, ਉਹ ਤੋਂ ਪ੍ਰੈਸ਼ਰ ਪਾਇਆ ਵੀ ਯਾਰ ਤੂੰ ਇਹ ਡਿਲੀਟ ਕਰ, ਨਹੀਂ ਤਾਂ ਸੱਚੋਂ ਮਰ ਜੂ, ਇਹਦਾ ਤਾਂ ਕਾਰਵਾਈ ਹੋ ਜੂ ਇਹਦੇ ਤੇ। ਦਰਸ਼ਪ੍ਰੀਤ ਨੇ ਮਿੰਨਤਾਂ ਕੀਤੀਆਂ ਪੁਲਿਸ ਦੀ ਥਾਂ ਤੇ।
ਮਤਲਬ ਪਿੰਡ ਦਾ ਸਰਪੰਚ ਇੱਕ ਦਾ, ਚਲੋ ਤੁਹਾਡੇ ਦਾ ਨਹੀਂ, ਇੱਕ ਪਿੰਡ ਦਾ ਦੂਜੇ ਦਾ ਸਰਪੰਚ, ਇੱਕ ਵੱਡੇ ਪਿੰਡ ਦਾ ਸਰਪੰਚ, ਲਾਲਾ ਲਾਜਪਤ ਰਾਏ ਦੇ ਪਿੰਡ ਦਾ ਸਰਪੰਚ ਇਹ ਗੱਲ ਕਹਵੇ ਆ ਕੇ ਵੀ ਪੁਲਿਸ ਵਾਲਿਆਂ ਦੀ ਖਿਲਾਫ ਵੀਡੀਓ ਨਾ ਪਾਓ ਵੀ ਇਹਦੀ ਬਦਲੀ ਹੋ ਜੂ।
ਲਾਗਲੇ ਪਿੰਡ ਦਾ ਸਰਪੰਚ, ਲਾਲਾ ਲਾਜਪਤ ਰਾਏ। ਹਾਂ, ਇਹਦੀ ਬਦਲੀ ਹੋ ਜੂ। ਇਹ ਗੱਲ ਮੈਂ ਤੁਹਾਡੇ ਚੈਨਲ ਥਰੂ ਅਪੀਲ ਕਰਦਾ ਸਾਰੀਆਂ ਪੰਚਾਇਤਾਂ ਨੂੰ। ਇੱਕ ਲਗਭਗ ਪੰਚਾਇਤਾਂ ਇਹ ਕਹਿੰਦੀਆਂ ਅਸੀਂ ਇਹਨਾਂ ਕੋਲ ਕੰਮ ਜਾਣਾ, ਅਸੀਂ ਤਾਂ ਨਿੱਤ ਜਾਣਾ। ਇਹ ਭੈ ਤੁਹਾਨੂੰ ਮਨਾਂ ਚੋਂ ਕੱਢਣਾ ਪਊ। ਤੁਸੀਂ ਚੁਣੇ ਹੋਏ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਪ੍ਰਤੀ ਜਵਾਬਦੇਹ ਆ, ਇਹਨਾਂ ਪ੍ਰਤੀ ਕੋਈ ਜਵਾਬਦੇਹ ਨਹੀਂ। ਜੇ ਕੰਮ ਕਰਾਉਣਾ, ਕੰਮ ਸਾਡਾ ਜਾਇਜ਼ ਹੋਊਗਾ, ਅਸੀਂ ਕਰਾਵਾਂਗੇ। ਜਥੇਬੰਦੀਆਂ ਵੀ ਕੰਮ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਆਗੂ ਹਾਂ ਜ਼ਿਲ੍ਹੇ ਦਾ, ਅਸੀਂ ਜਾਂਦੇ ਹਾਂ, ਅਸੀਂ ਕੰਮ ਕਰਾਉਂਦੇ ਹਾਂ, ਪਰ ਅਸੀਂ ਦਬਦੇ ਨਹੀਂ, ਚਮਚਾਗਿਰੀਆਂ ਨਹੀਂ ਕਰਦੇ, ਟੌਟੀ ਨਹੀਂ ਕਰਦੇ। ਤੇ ਮੇਰੀ ਪੰਚਾਇਤਾਂ ਨੂੰ ਅਪੀਲ ਆ, ਲੋਕਾਂ ਨਾਲ ਖੜੋ ਜਿਨ੍ਹਾਂ ਨੇ ਤੁਹਾਨੂੰ ਚੁਣਿਆ।
ਬਾਕੀ ਇੱਕ ਗੱਲ ਹੋਰ ਵੀ ਹੈ ਨਾ, ਜਿਵੇਂ ਉਹ ਮੰਨ ਲਓ ਇਹ ਇੱਕ ਵਾਸਤਾ ਪਾ ਰਹੇ ਸੀਗੇ ਵੀ ਯਾਰ SHO ਨੂੰ ਬਚਾ ਲਈਏ, ਵਧੀਆ ਬੰਦਾ ਵਧੀਆ ਕੰਮ ਕਰ ਰਿਹਾ। ਤੇ ਮੈਂ ਤਾਂ ਉਹਨਾਂ ਨੂੰ ਰਾਤ ਵੀ ਇਹੀ ਗੱਲਾਂ ਕਹੀਆਂ ਵੀ ਯਾਰ SHO ਦੀ ਬਦਲੀ ਤਾਂ ਰੂਟੀਨਾਂ 'ਚ ਹੀ ਹੁੰਦੀ ਜਾਂਦੀ ਆ, ਵੀ SHO ਜੇ ਮੰਨ ਲਓ ਮੈਂ ਵੀਡੀਓ ਡਿਲੀਟ ਕਰ ਦੂੰਗਾ, ਫੇਰ ਕਿਹੜਾ SHO ਇੱਥੇ ਲਈ ਸਦਾ ਲਈ ਫਿੱਟ ਹੋ ਜਾਊਗਾ ਜੱਤਵਾਲ ਥਾਣੇ 'ਚ।
ਉਹ ਤਾਂ ਮਹੀਨਾ 2 ਮਹੀਨੇ ਬਾਅਦ ਰੂਟੀਨ 'ਚ ਵੀ ਬਦਲੀ ਹੋਈ ਜਾਣੀ ਆ। ਵੀ ਆਪਾਂ ਕਿਉਂ ਇੰਨੇ ਤਰਲੇ ਕੱਢਦੇ ਆ ਕਿਸੇ ਦੀ ਖਾਤਰ ਵੀ ਜੇ ਇਹਦੀ ਕੁਰਸੀ ਵੱਜੇ। ਤੇ ਬਾਕੀ ਉਹ ਪੁਲਿਸ ਦੀਆਂ ਵੀ ਕੋਈ ਐਡੀਆਂ ਵੱਡੀਆਂ ਕਾਰਵਾਈਆਂ ਨਹੀਂ। ਮੈਂ ਉਹਨਾਂ ਨੂੰ ਰਾਤ ਵੀ ਕਿਹਾ, SHO ਨੂੰ ਵੀ ਇਹ ਗੱਲ ਕਹੀ ਆ ਵੀ ਤੁਹਾਡੇ ਤੇ ਕੋਈ ਵੱਡੀ ਗਾਜ ਨਹੀਂ ਡਿੱਗਣ ਲੱਗੀ, ਇਹ ਕੋਈ ਬਾਹਲਾ ਵੱਡਾ ਮਸਲਾ ਨਹੀਂਗਾ। ਵੱਧ ਤੋਂ ਵੱਧ ਤੁਹਾਡੀ ਮੌਕੇ ਬਦਲੀ ਕਰ ਦੇਣਗੇ, ਤੁਹਾਨੂੰ ਲਾਈਨ ਹਾਜ਼ਰ ਕਰ ਦੇਣਗੇ, ਹੋਰ ਕੀ ਤੁਹਾਡੇ ਤੇ ਹੋ ਜਾਊਗਾ।
ਬਿਲਕੁਲ ਸਹੀ ਹੈ। ਤਾਂ ਗੱਲਬਾਤ ਕੀਤੀ ਪਿੰਡ ਚੂੜਚੱਕ ਦੇ ਲੋਕਾਂ ਦੇ ਨਾਲ, ਮੌਜੂਦਾ ਸਰਪੰਚ, ਪੰਚਾਇਤ ਮੈਂਬਰ ਤੇ ਪਿੰਡ ਦੇ ਸਿਆਣੇ ਬਜ਼ੁਰਗ ਜਿਹੜੇ ਆ ਇੱਥੇ ਮੌਜੂਦ ਸੀ। ਸਭ ਦਾ ਇੱਕੋ ਹੀ ਕਹਿਣਾ ਹੈ ਕਿ ਜੇਕਰ ਕੋਈ ਨਸ਼ੇ ਖਿਲਾਫ ਆਵਾਜ਼ ਉਠਾਉਂਦਾ ਹੈ, ਜੇਕਰ ਕੋਈ ਵੀਡੀਓ ਪਾ ਆਉਂਦਾ ਜਿਹੜੀ ਆ ਨਸ਼ੇੜੀ ਦੀ, ਨਸ਼ਾ ਕਰ ਰਹੇ ਵਿਅਕਤੀ ਦੀ, ਤਾਂ ਉਹ ਨਸ਼ੇ ਵੇਚਣ ਵਾਲਿਆਂ ਤੇ ਕਾਰਵਾਈ ਕਰਨ ਦੀ ਬਜਾਏ ਉਸ ਵਿਅਕਤੀ ਨੂੰ ਹੀ ਦਬਾਇਆ ਜਾਂਦਾ ਜਿਹੜਾ ਕੋਈ ਵੀਡੀਓ ਪਾਉਂਦਾ, ਜਾਣਕਾਰੀ ਦਿੰਦਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਨਸ਼ੇ ਦੇ ਹਾਲਾਤ ਤਾਂ ਅਜਿਹੇ ਨੇ ਕਿ ਪਿੰਡ ਦੇ ਵਿੱਚੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ 2 ਤੋਂ 3 ਮੌਤਾਂ ਹੋ ਚੁੱਕੀਆਂ ਨੇ। ਪੂਰੇ ਪਿੰਡ ਦੇ ਵਿੱਚ ਡਰ ਦਾ ਮਾਹੌਲ ਆ। ਇੱਥੋਂ ਤੱਕ ਕਿ ਕਿਹਾ ਕਿ ਲੋਕ ਆਪਣੇ ਖੇਤਾਂ ਦੀਆਂ ਖੇਲਾਂ ਦੇ ਵਿੱਚ ਪਾਣੀ ਤੱਕ ਨਹੀਂ ਛੱਡਦੇ ਕਿ ਕੋਈ ਡੁੱਬ ਕੇ ਮਰ ਗਿਆ, ਕੋਈ ਲਾਉਂਦਾ ਮਰ ਗਿਆ ਤਾਂ ਉਹ ਸਾਡੇ ਜੁੰਮੇ ਲੱਗੂਗਾ। ਤਾਂ ਇਸ ਤਰੀਕੇ ਦੇ ਹਾਲਾਤ ਨੇ, ਇੰਨੇ ਦਹਿਸ਼ਤ ਦੇ ਸਾਏ ਦੇ ਵਿੱਚ ਇਹ ਲੋਕ ਰਹਿ ਰਹੇ ਨੇ। ਪੁਲਿਸ ਨੇ ਮਦਦ ਤਾਂ ਕੀ ਕਰਨੀ ਹੈ, ਪੁਲਿਸ ਦਬਾਅ ਪਾ ਰਹੀ ਹੈ, DSP ਧਮਕੀਆਂ ਦੇ ਰਿਹਾ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ DSP ਬੱਧਨੀ ਕਲਾਂ ਪੈਂਦਾ ਜੀ, ਬੱਧਨੀ ਕਲਾਂ ਦੇ ਨਾਲ ਕਿ ਉਹਨਾਂ ਦਾ ਇਸ ਵਿਸ਼ੇ ਤੇ ਕੀ ਪੱਖ।
ਐਸਪੀ ਬੱਧਨੀ ਕਲਾਂ ਜੀ।
ਹਾਂਜੀ।
maninderjeet sidhu ਗੱਲ ਕਰ ਰਿਹਾ ਜੀ lok awaz tv ਤੋਂ।
ਹਾਂਜੀ।
ਅੱਛਾ, ਚੂੜਚੱਕ ਪਿੰਡ ਬੁਲਾਇਆ ਸੀ ਸਾਨੂੰ ਜੀ ਸੰਦੀਪ ਸਿੰਘ ਨਾਮ ਦੇ ਵਿਅਕਤੀ ਨੇ।
ਹਾਂਜੀ।
ਉਹ ਕਹਿੰਦੇ ਜੀ ਰਾਤ ਤੁਹਾਡੇ ਵੱਲੋਂ ਉਹਨਾਂ ਨੂੰ ਵੀਡੀਓ ਡਿਲੀਟ ਕਰਨ ਲਈ ਪੂਰਾ ਦਬਾਅ ਪਾਇਆ ਗਿਆ,
ਹਾਂ,
ਡਰਾਇਆ ਗਿਆ, ਪੁਲਿਸ 12:30 ਵਜੇ ਤੱਕ ਘਰੇ ਬੈਠੀ ਰਹੀ, ਨਸ਼ੇ ਖਿਲਾਫ ਉਹਨਾਂ ਨੇ ਵੀਡੀਓ ਪਾਈ ਸੀ।
ਹਾਂ।
ਕੀ ਵਜ੍ਹਾ ਜੀ, ਇਹ ਕਿਉਂ ਕੀਤਾ ਗਿਆ ਜੀ?
ਨਹੀਂ ਨਹੀਂ, ਇਹ ਝੂਠ ਬੋਲਦਾ, ਕਿਸੇ ਨੇ ਦਬਾਅ ਨਹੀਂ ਪਾਇਆ ਹੈਗਾ।
ਪੁਲਿਸ ਗਈ ਨਹੀਂ ਉਹਦੇ ਘਰੇ ਜੀ?
ਘਰੇ ਗਈ ਸੀ ਉਹ, ਇਹ ਗਈ ਸੀ ਵੀ ਜਿਹੜਾ ਉਹ ਬੰਦਾ ਉਹਨੂੰ ਲੱਭਣ ਵਾਸਤੇ ਗਈ ਸੀ ਪੁਲਿਸ। ਵੀ
ਉਹ ਕਹਿੰਦੇ ਵੀਡੀਓ ਡਿਲੀਟ ਕਰਨ ਲਈ ਨਾਲ ਦੇ ਪਿੰਡ ਦੇ ਸਰਪੰਚ ਨੂੰ ਵੀ ਲੈ ਕੇ ਆਏ।
ਇਹਦੇ ਕੋਲੋਂ ਪੁੱਛਿਆ ਸੀ, ਇਹਦੇ ਕੋਲੋਂ ਪੁੱਛਿਆ ਸੀ ਵੀ ਉਹ ਮੁੰਡਾ ਕੀ ਨਾਂ ਦਾ, ਇਹ ਨਹੀਂ ਉਹ ਇਹ ਜਾਣਦਾ ਸੀ ਉਹਨੂੰ।
ਜੀ। ਠੀਕ ਹੈ ਜੀ।
ਹਾਂ, ਉਹਦੇ ਕਰਕੇ ਗਈ ਸੀ ਪੁਲਿਸ। ਉਹ ਮੁੰਡੇ ਨੂੰ ਅਸੀਂ ਉਹਨੂੰ ਉਹਦਾ ਇਲਾਜ ਕਰਾਉਣਾ ਸੀ, ਉਹਦੇ ਕਰਕੇ ਗਈ ਸੀ।
ਨਹੀਂ, ਉਹ ਕਹਿੰਦਾ ਜੀ ਨਾਲ ਦੇ ਪਿੰਡ ਦੇ ਢੁੱਡੀ ਦੇ ਸਰਪੰਚ ਨੂੰ ਲਿਆ ਕੇ ਵੀ ਕਿਹਾ ਕਿ ਵੀਡੀਓ ਡਿਲੀਟ ਕਰ ਦਿਓ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਇਹਦੇ ਬਾਰੇ।
ਤੁਹਾਡੇ ਨਾਲ ਇੱਕ ASI ਨੇ ਗੱਲ ਵੀ ਕਰਾਈ ਹੈ ਫੋਨ ਤੇ ਉਹਦੀ ਕਿ ਤੁਸੀਂ ਕਿਹਾ।
ਇਹ ਨਹੀਂ, ਮੇਰੇ ਨਾਲ ਨਹੀਂ ਗੱਲ ਹੋਈ।
ਠੀਕ ਹੈ, ਮਤਲਬ ਤੁਹਾਡੀ ਪੁਲਿਸ ਵੱਲੋਂ ਵੀਡੀਓ ਡਿਲੀਟ ਕਰਨ ਦਾ ਕੋਈ ਦਬਾਅ ਨਹੀਂ ਪਾਇਆ ਗਿਆ?
ਹਾਂ, ਨਹੀਂ ਨਹੀਂ ਨਹੀਂ।
ਠੀਕ ਹੈ ਜੀ, ਬਹੁਤ।